ਕਦੋਂ ਤੋਂ ਲੈ ਕੇ ਆਪਾਂ ਇਸ ਲਾਈਨ ਦੇ ਵਿੱਚ ਆਏ ਹਾਂ? ਤੁਹਾਡਾ ਕਦੋਂ ਮਨ ਬਣਿਆ ਵੀ ਆਪਾਂ kabaddi ਖੇਡਣ ਲੱਗੀਏ?
ਮੈਂ ਜੀ ਚੌਥੀ ਪੰਜਵੀਂ ਕਲਾਸ 'ਚ ਪੜ੍ਹਦਾ ਹੁੰਦਾ ਸੀ ਅਤੇ ਮੇਰੇ ਸਕੂਲ ਦੇ ਮਤਲਬ ਸੀਨੀਅਰ ਪਲੇਅਰ ਹੁੰਦੇ ਸੀ ਜਿਹੜੇ 10th class ਤੱਕ ਦੇ, ਉਹ ਖੇਡਦੇ ਹੁੰਦੇ ਨੈਸ਼ਨਲ ਸਟਾਈਲ kabaddi.
ਜੀ। ਜੀ। ਅੱਛਾ, ਤੁਸੀਂ ਦੇਖਣ ਜਾਂਦੇ
ਅਤੇ ਮੈਂ ਬਾਹਰ ਬੈਠਾ ਦੇਖਦਾ ਜੀ, ਫਿਰ ਮੈਨੂੰ ਵੀ ਐਂ ਲੱਗਦਾ ਸੀ ਮੈਂ ਵੀ ਤਕੜਾ ਬਣਾ, ਗਠੀਲਾ ਸਰੀਰ ਹੋਵੇ, ਹੈ ਨਾ ਜੀ।
ਜੀ।
ਅਤੇ ਉਦੋਂ ਉਹ ਉੱਥੇ ਉਹਨਾਂ ਨੂੰ ਦੇਖ ਦੇਖ ਕੇ ਜਦੋਂ ਉਹਨਾਂ ਨੇ ਹਟ ਜਾਣਾ ਗਰਾਊਂਡ 'ਚੋਂ ਅਤੇ ਅਸੀਂ ਖੇਡਣ ਲੱਗ ਜਾਣਾ ਜੀ।
ਹੂੰ।
ਇੱਕ ਹੋਰ ਦੱਸਦਾ ਜੀ ਗੱਲ, ਅਸੀਂ ਬਠਿੰਡੇ DAV college 'ਚ ਸੀਗੇ ਜੀ।
ਉੱਥੋਂ ਸਟਾਰਟਿੰਗ ਹੋਈ ਹੈ ਜੀ। ਠੀਕ ਹੈ। ਹਾਂਜੀ।
ਉੱਥੇ ਕੋਚ ਸਾਹਿਬ ਨੇ ਮਦਨ ਲਾਲ ਕੋਚ ਸਾਹਿਬ ਨੇ ਜੀ, ਬਹੁਤ ਤਕੜੇ, ਉੱਥੇ ਬਹੁਤ ਪਲੇਅਰ ਹੋਏ ਨੇ ਉੱਥੋਂ, ਹੈ ਨਾ ਜੀ।
ਹੂੰ ਹੂੰ।
ਉੱਥੋਂ ਕੋਚ ਸਾਹਿਬ ਮੈਨੂੰ ਅਤੇ ਬਿੱਟੂ ਦੁਗਾਲ ਨੂੰ ਜੀ ਐਂ ਕੱਚ ਦੇ ਗਲਾਸ ਭਰ ਦਿੰਦੇ ਘਿਓ ਦੇ ਨਿਰੇ ਦੇ।
ਅੱਛਾ ਜੀ।
ਮਿਹਨਤ ਕਰਕੇ ਜਦੋਂ ਅਸੀਂ ਆਉਂਦੇ, ਸਾਨੂੰ ਬਿਠਾ ਲੈਂਦੇ, ਆ ਜਾਓ, ਜੇ ਢੀਕ ਤੁਸੀਂ ਛੱਡੀ ਆ ਘਿਓ ਤੋਂ ਤਾਂ ਦੁਬਾਰੇ ਉਨੇ ਹੀ ਗਲਾਸ ਭਰੂ ਜਿੰਨੀਆਂ ਕੁ ਘੁੱਟਾਂ ਭਰੀਆਂ ਨੇ।
ਹਾਂਜੀ। ਹਾਂ। ਅੱਛਾ ਅੱਛਾ, ਜੇ ਮੰਨ ਲਓ ਤੁਸੀਂ ਮੂੰਹ ਤੋੜ ਲਿਆ।
ਹਾਂਜੀ, ਦੱਸਦਾ ਜੀ। ਕੋਚ ਸਾਹਿਬ ਅਸੀਂ ਨਾਭੇ ਟੂਰਨਾਮੈਂਟ ਹੁੰਦੇ ਸੀ, ਬਹੁਤ ਤਗੜੇ ਟੂਰਨਾਮੈਂਟ ਸਰਕਲ ਸਟਾਈਲ ਦੇ।
ਇੱਕ ਵਾਰੀ ਮੈਂ ਹਾਂਜੀ। ਜੀ।
ਸਾਡੀ ਟੀਮ ਗਈ ਉੱਥੇ, ਅਸੀਂ ਮੈਚ ਖੇਡਿਆ, ਸਾਡਾ ਮੈਚ TV 'ਤੇ ਦਿਖਾਇਆ ਗਿਆ ਜੀ।
ਅੱਛਾ।
ਜਦੋਂ ਮੈਂ ਪਿੰਡ ਆਏ ਅਸੀਂ, ਸਾਨੂੰ ਹਰੇਕ ਖੜ੍ਹ ਖੜ੍ਹ ਪੁੱਛਣ ਵੀ ਯਾਰ ਤੁਸੀਂ TV 'ਤੇ ਚੱਲ ਰਿਹਾ ਸੀ ਤੁਹਾਡਾ ਮੈਚ, ਬੜਾ ਚਾਅ ਚੜ੍ਹਿਆ ਜੀ।
ਅੱਛਾ।
ਲੋਕ ਮਤਲਬ ਬੜੇ ਖੁਸ਼ ਹੋਏ ਵੀ ਆ ਪਿੰਡ ਦੀ ਟੀਮ, ਮਤਲਬ ਮੈਚ ਦਿਖਾਇਆ ਗਿਆ TV 'ਤੇ। ਇੱਕ ਥਾਵੇਂ ਕੀ ਹੋਇਆ, ਖੁਸ਼ੀ ਨਾਲ ਲੋਕ ਫੋਟੋਆਂ ਕਰਾਈ ਜਾਂਦੇ ਸੀ ਕਿਸੇ ਵਿਆਹ 'ਚ, ਅਤੇ ਮੈਂ ਦੂਰੋਂ ਬੈਠਾ, ਮੇਰੇ ਕਨੀ ਝਾਕਿਆ, ਜਦੋਂ ਮੈਂ ਐਂ ਕਰਤਾ, ਸਾਰਿਆਂ ਨੂੰ ਛੱਡ ਕੇ ਮੇਰੇ ਕੋਲੇ ਆ ਕੇ ਬਹਿ ਗਏ ਜੀ।
ਅੱਛਾ। ਠੀਕ ਹੈ। ਨਹੀਂ
ਫਿਰ ਮਨ ਨੂੰ ਇੰਨਾ ਹੌਸਲਾ ਹੋਇਆ ਜੀ, ਮੈਂ ਕਿਹਾ ਖੁਸ਼ੀ, ਮੈਂ ਆਹ ਚੀਜ਼ ਤੇਰੀ ਬਹੁਤ ਨੋਟ ਕਰੀ ਹੈ ਯਾਰ, ਤੂੰ ਬਹੁਤ ਘੈਂਟ ਬੰਦਾ।
ਨਹੀਂ, ਬੰਦਾ ਸਟਾਰ ਹੋਵੇ ਹਨਾ, ਤੇ ਉਹ ਵੀ ਫੋਟੋ ਖਿਚਾਉਂਦੇ ਹੋਣ ਲੋਕ ਉਹਦੇ ਨਾਲ, ਤੇ ਉਹ ਛੱਡ ਕੇ ਆ ਜੇ ਹਨਾ, ਨਹੀਂ ਕਿਹਦਾ ਜੀ ਕਰਦਾ ਹੁੰਦਾ ਇਹ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ। ਹਾਂਜੀ, ਉਹਨਾਂ ਨੂੰ ਛੱਡ ਕੇ ਮੇਰੇ ਕੋਲੇ ਆ ਕੇ। ਹਾਂਜੀ ਹਾਂਜੀ
ਹਾਂਜੀ ਮਿੱਤਰੋ, ਅੱਜ ਅਸੀਂ ਪਹੁੰਚੇ ਹੋਇਆਂਗੇ ਪਿੰਡ ਸ਼ੇਰੋਂ ਦੇ ਵਿੱਚ ਬਾਈ ਭੋਲੇ ਕੋਲੇ। ਭੋਲਾ ਇੱਕ kabaddi ਦਾ ਨੈਸ਼ਨਲ ਪਲੇਅਰ ਹੈ, ਉਹਦੇ ਨਾਲ ਆਪਾਂ ਗੱਲਬਾਤ ਕਰਾਂਗੇ ਅੱਜ। ਤੇ ਆਪਾਂ ਚੱਲਦੇ ਹਾਂ ਬਾਈ ਦੇ ਖੇਤ ਪਹੁੰਚੇ ਅਸੀਂ ਬਾਈ, ਆਜੋ ਆਪਾਂ ਉਹਦੇ ਨਾਲ ਗੱਲਬਾਤ ਕਰਾਂਗੇ ਤੇ ਤੁਹਾਡੇ ਨਾਲ ਸਾਂਝੀ ਕਰਾਂਗੇ, kabaddi ਪਲੇਅਰ kabaddi ਜਗਤ ਦੀਆਂ ਗੱਲਾਂ ਕਰਾਂਗੇ ਉਹਨਾਂ ਨਾਲ ਹਨਾ, ਸਾਰੀ ਗੱਲਬਾਤ ਤੁਹਾਡੇ ਰੂਬਰੂ ਕਰਦੇ ਹਾਂ। ਆਜੋ।
ਹਾਂਜੀ, ਬਹੁਤ ਧੰਨਵਾਦ ਜੀ RTV Nilowal ਦਾ।
ਹਾਂਜੀ ਹਾਂਜੀ।
ਸ਼ੁਕਰੀਆ ਜੀ, ਹੈ ਨਾ, ਤੁਸੀਂ ਮੇਰੇ ਕੋਲੇ ਆਏ, ਨਹੀਂ ਸਾਨੂੰ ਕਿਹੜਾ ਪੁੱਛਦਾ ਜੀ, ਕਿਉਂਕਿ ਉਹਨਾਂ ਟਾਈਮਾਂ 'ਚ ਸੋਸ਼ਲ ਮੀਡੀਆ ਹੈ ਨਹੀਂ ਸੀਗਾ ਅਤੇ ਉਦੋਂ ਬਾਅਦ 'ਚ ਹੋਇਆ ਜੀ।
ਹਾਂਜੀ ਬਿਲਕੁਲ। ਹਾਂਜੀ,
ਤੁਹਾਡਾ ਬਹੁਤ welcome ਹੈ ਜੀ, ਨਹੀਂ ਤਾਂ ਤੁਸੀਂ ਵੱਡੇ ਵੱਡੇ ਪਲੇਅਰਾਂ ਦੀ ਹਰੇਕ ਇੰਟਰਵਿਊ ਕਰਦਾ ਜੀ, ਅਸੀਂ ਇੱਕ ਨਿਮਾਣੇ ਜਿਹੇ ਨੈਸ਼ਨਲ ਪੱਧਰ ਦਾ ਪਲੇਅਰ ਆ ਜੀ ਮੈਂ।
ਸਹੀ ਗੱਲ ਹੈ ਜੀ, ਬਿਲਕੁਲ। ਮੈਂ ਵਿੱਚੋਂ ਫੇਰ ਦੱਸ ਦੇਣਾ ਤੁਹਾਨੂੰ ਸਰੋਤਿਓ ਵੀ ਇਹ ਜਿਹੜਾ ਵੀਰ ਰਣਜੀਤ ਸਿੱਧੂ ਭੋਲਾ, ਇਹਨੂੰ ਭੋਲੇ ਦੇ ਨਾਂ ਨਾਲ ਭੋਲਾ ਹੀ ਕਹਿੰਦੇ ਨੇ ਜ਼ਿਆਦਾ ਇਹਨਾਂ ਨੂੰ, ਉਸ ਬਾਰੇ ਵੀ ਆਪਾਂ ਗੱਲ ਕਰਾਂਗੇ ਵੀ ਇਹ ਨੈਸ਼ਨਲ ਪੱਧਰ ਤੇ ਖੇਡੇ ਹੋਏ ਨੇ, ਪਰ ਮੈਂ ਕਦੇ ਇਹਨਾਂ ਨੂੰ ਸੋਸ਼ਲ ਮੀਡੀਆ ਦੇ ਉੱਤੇ ਕੋਈ ਗੱਲਬਾਤ ਕਰਦੇ ਜਾਂ ਇਹਨਾਂ ਕੋਲੇ ਕੋਈ ਚੈਨਲ ਵਾਲਾ ਆਉਂਦਾ ਨਹੀਂ ਦੇਖਿਆ, ਕਿਉਂਕਿ ਜੇ ਸੋਸ਼ਲ ਮੀਡੀਆ ਤੇ ਵੀ ਤਾਂ ਹੀ ਆਉਂਦੇ ਜਾਂ ਇਹ ਕਿਤੇ ਇਹਨਾਂ ਕੋਲ ਚੈਨਲ ਵਾਲਾ ਆਇਆ ਹੁੰਦਾ ਨਾ।
ਹਾਂਜੀ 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 ਹਾਂਜੀ।
ਤੋ ਮੈਂ ਸੋਚਿਆ ਵੀ ਕਿਉਂ ਨਾ ਮੇਰੇ ਇਲਾਕੇ ਦੀ ਇਸ ਸ਼ਖਸੀਅਤ ਨੂੰ ਮੈਂ ਤੁਹਾਡੇ ਰੂਬਰੂ ਕਰਾਂ, ਇਹਨਾਂ ਦਾ ਜਿਹੜੀ ਟੀਮ ਆ ਉਹਦੇ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ, ਕਿਹੜੀ ਟੀਮ 'ਚ ਖੇਡਿਆ, ਤਾਂ ਆਪਾਂ ਗੱਲਬਾਤ ਕਰਦੇ ਹਾਂ ਅੱਗੇ ਹਨਾ ਜੀ। ਬਾਈ ਜੀ, ਹੁਣ ਤੁਸੀਂ ਇਹ ਦੱਸੋ ਵੀ ਕਦੋਂ ਤੋਂ ਲੈ ਕੇ ਆਪਾਂ ਇਸ ਲਾਈਨ ਦੇ ਵਿੱਚ ਆਏ ਹਾਂ, ਤੁਹਾਡਾ ਕਦੋਂ ਮਨ ਬਣਿਆ ਵੀ ਆਪਾਂ kabaddi ਖੇਡਣ ਲੱਗੀਏ?
ਮੈਂ ਜੀ ਚੌਥੀ ਪੰਜਵੀਂ ਕਲਾਸ 'ਚ ਪੜ੍ਹਦਾ ਹੁੰਦਾ ਸੀ ਅਤੇ ਮੇਰੇ ਸਕੂਲ ਦੇ ਮਤਲਬ ਸੀਨੀਅਰ ਪਲੇਅਰ ਹੁੰਦੇ ਸੀ ਜਿਹੜੇ 10th class ਤੱਕ ਦੇ, ਉਹ ਖੇਡਦੇ ਹੁੰਦੇ ਨੈਸ਼ਨਲ ਸਟਾਈਲ kabaddi.
ਜੀ। ਜੀ। ਅੱਛਾ, ਤੁਸੀਂ ਦੇਖਣ ਜਾਂਦੇ?
ਅਤੇ ਮੈਂ ਬਾਹਰ ਬੈਠਾ ਦੇਖਦਾ ਜੀ, ਫਿਰ ਮੈਨੂੰ ਵੀ ਐਂ ਲੱਗਦਾ ਸੀ ਵੀ ਮੈਂ ਵੀ ਤਕੜਾ ਬਣਾ, ਗਠੀਲਾ ਸਰੀਰ ਹੋਵੇ, ਹੈ ਨਾ ਜੀ।
ਜੀ।
ਅਤੇ ਉਦੋਂ ਉਹ ਉੱਥੇ ਉਹਨਾਂ ਨੂੰ ਦੇਖ ਦੇਖ ਕੇ ਜਦੋਂ ਉਹਨਾਂ ਨੇ ਹਟ ਜਾਣਾ ਗਰਾਊਂਡ 'ਚੋਂ ਅਤੇ ਅਸੀਂ ਖੇਡਣ ਲੱਗ ਜਾਣਾ ਜੀ।
ਹੂੰ। ਵਾਹ, ਠੀਕ ਹੈ।
ਉੱਥੋਂ ਸਟਾਰਟਿੰਗ ਹੋਈ ਹੈ ਜੀ ਮੇਰੀ। ਹਾਂਜੀ।
ਫਿਰ ਜਿਹੜਾ ਤੁਸੀਂ ਗਰਾਊਂਡ ਦੇ ਵਿੱਚ ਜਿਵੇਂ ਕਹਿੰਦੇ ਵੱਡੇ ਪੱਧਰ ਤੇ ਕਦੋਂ ਆ ਗਏ?
ਹਾਂਜੀ। ਇਹ ਹੋਇਆ ਜੀ, ਮੈਂ ਪਲੱਸ 1 ਤੋਂ ਅਸਲ ਵਧੀਆ ਮੇਰੀ ਗੇਮ ਬਣ ਗਈ ਸੀ।
ਅੱਛਾ, ਪਲੱਸ 1 ਚ ਤੁਸੀਂ ਵਧੀਆ ਖੇਡਣ ਲੱਗੇ।
ਹਾਂਜੀ, ਉਦੋਂ ਪਹਿਲਾਂ ਮੈਂ ਸਕੂਲੀ ਪੱਧਰ ਥੱਲੋਂ 8ਵੀਂ ਕਲਾਸ 'ਚ, 10ਵੀਂ 'ਚ ਵੀ ਖੇਡਿਆ, ਉਦੋਂ ਮੈਂ ਨੋਰਮਲ ਜਿਹਾ ਪਲੇਅਰ ਸੀਗਾ ਜੀ।
ਹੂੰ। ਠੀਕ ਹੈ।
ਅਤੇ ਪਲੱਸ 1 ਦੇ ਵਿੱਚ ਰਾਜ ਹਾਈ ਸਕੂਲ ਸੰਗਰੂਰ, ਸਾਡੇ ਨਛੱਤਰ ਸਿੰਘ ਕੋਚ ਸਾਹਿਬ, ਹੁਣ ਉਹਨਾਂ ਦੀ ਡੈਥ ਹੋ ਗਈ।
ਹੂੰ। ਅੱਛਾ ਜੀ।
ਉਹ ਬਹੁਤ ਤਕੜੇ ਕੋਚ ਸੀਗੇ ਜੀ, ਤੂਫਾਨ ਦੇ ਨਾਂ ਨਾਲ ਜਾਣਿਆ ਜਾਂਦਾ ਸੀ ਉਹਨਾਂ ਨੂੰ।
ਹੂੰ। ਉਹਨਾਂ ਨੂੰ।
ਉਹਨਾਂ ਨੇ ਸਾਨੂੰ ਤਰਾਸਿਆ ਜੀ ਉੱਥੇ।
ਜੀ।
ਹਾਂਜੀ, ਨੈਸ਼ਨਲ ਸਟਾਈਲ ਬੜੀ ਮਿਹਨਤ ਕੀਤੀ।
ਉੱਥੇ ਬੜੀ ਮਿਹਨਤ ਲਾਈ।
ਸਕੂਲ ਘਰੇ ਪਿੰਡ ਆ ਕੇ ਲਾਉਣੀ ਮਿਹਨਤ ਸਕੂਲ ਦੇ ਵਿੱਚ, ਸਵੇਰੇ ਵੀ ਦੁਪਹਿਰੇ ਵੀ ਵੇਟ ਬੂਟ ਮਾਰਨ ਲੱਗ ਜਾਣੀ, ਅਤੇ ਉੱਥੋਂ ਸਟਾਰਟਿੰਗ ਹੋਈ ਹੈ ਜੀ ਮੇਰੀ।
ਹੂੰ। ਹੂੰ। ਠੀਕ ਹੈ।
ਹਾਂਜੀ।
ਤੇ ਘਰਦਿਆਂ ਦੀ ਕਿੰਨੀ ਕੁ ਸਪੋਰਟ ਰਹੀ ਉਹ ਟਾਈਮ ਦੇ ਵਿੱਚ? ਨਹੀਂ ਜ਼ਿਆਦਾਤਰ ਦੇਖਦਾ ਵੀ ਆਪਾਂ ਨੂੰ ਜੱਟਾਂ ਦੇ ਮੁੰਡਿਆਂ ਦਾ ਕਿਹੜਾ ਪੰਜਾਬੀ 'ਚ ਗੱਲ ਕਰਦੇ ਆ ਵੀ ਯਾਰ ਸਾਡੇ ਕੱਖ ਵੱਢਣੇ ਨਹੀਂ ਪੂਰੇ ਹੁੰਦੇ ਸਾਡੇ ਤੋਂ ਨਾ, ਜਾਂ ਰੇੜਾ ਭਰ ਲਿਆ ਛੱਡਿਆ ਮੱਝਾਂ ਲੈ ਜਾਣਾ, ਐਦਾਂ ਦੇ ਕੰਮ ਬਹੁਤ।
ਹਾਂਜੀ, ਬਿਲਕੁਲ ਜੀ। ਘਰ ਦੇ ਮੈਨੂੰ ਰੋਕਦੇ ਰਹੇ ਨੇ ਜੀ ਵੀ ਤੂੰ ਹੱਡ ਲੱਤਾਂ ਤੜਾ ਲਏਗਾ, ਕੋਈ ਸੱਟ ਫੇਟ ਵੱਜੂਗੀ, ਪਰ ਮੈਨੂੰ ਸ਼ੌਂਕ ਇੰਨਾ ਸੀਗਾ ਜੀ ਵੀ ਮੈਂ ਖੇਡਣਾ ਬਸ।
ਅੱਛਾ, ਠੀਕ ਹੈ। ਤੁਹਾਨੂੰ ਅੰਦਰੋਂ ਜਨੂੰਨ ਸੀ ਪੂਰਾ।
ਜਨੂੰਨ ਸੀਗਾ ਜੀ ਪੂਰਾ ਐਨ।
ਅੱਛਾ, ਫਿਰ ਖੇਡੇ।
ਹਾਂਜੀ, ਖੇਡੇ ਜੀ, ਹਾਂ, ਵਧੀਆ ਦੱਬ ਕੇ ਖੇਡਿਆ ਜੀ ਜਿੰਨਾ ਖੇਡਿਆ।
ਠੀਕ ਹੈ। ਅੱਛਾ, ਪਲੱਸ 2 ਤੋਂ ਬਾਅਦ ਥੋੜਾ ਹੱਥ ਖੁੱਲ ਗਿਆ ਸੀ?
ਪੂਰਾ ਖੁੱਲ੍ਹ ਗਿਆ ਸੀ ਜੀ। ਉੱਥੇ ਮੈਂ ਨੈਸ਼ਨਲ ਸਟਾਈਲ kabaddi ਦੀ ਕਪਤਾਨੀ ਕਰੀ। ਉੱਥੋਂ ਮੈਂ ਸਟੇਟ ਲੈਵਲ 'ਤੇ, ਡਿਸਟ੍ਰਿਕਟ ਲੈਵਲ 'ਤੇ ਅਸੀਂ ਸੈਕਿੰਡ ਪੋਜੀਸ਼ਨ ਰਹੀ ਆ ਜ਼ਿਆਦਾਤਰ ਸਾਡੀ।
ਜੀ।
ਅਤੇ ਉਸ ਤੋਂ ਬਾਅਦ ਸਟੇਟ ਲੈਵਲ 'ਤੇ ਖੇਡਿਆ ਜੀ ਅਸੀਂ, ਸਟੇਟ 'ਤੇ ਪਹਿਲੀ ਪੋਜੀਸ਼ਨ ਆ ਗਈ ਸੀ ਸਾਡੀ, ਸੈਕਿੰਡ ਪੋਜੀਸ਼ਨ ਆਈ ਸੀ ਸੋਰੀ ਪਟਿਆਲੇ, ਅਤੇ ਸੈਕਿੰਡ ਪੋਜੀਸ਼ਨ ਆਈ ਜੀ।
ਹਾਂਜੀ।
ਅਤੇ ਉਸ ਤੋਂ ਬਾਅਦ ਬਸ ਫਿਰ ਤਾਂ ਪਿੱਛੇ ਮੁੜ ਕੇ ਦੇਖਿਆ ਨਹੀਂ ਜੀ।
ਠੀਕ ਹੈ।
ਨੈਸ਼ਨਲ ਸਟਾਈਲ kabaddi ਤਾਂ ਬਸ ਐਂ ਪੱਬਾਂ ਦੀ ਫਿਰਦੇ ਹੁੰਦੇ ਸੀ।
ਠੀਕ ਹੈ, ਕਿਉਂਕਿ ਉਦੋਂ ਜਨੂੰਨ ਹੁੰਦਾ, ਜਿਹੜੀ ਜਵਾਨੀ ਹੁੰਦੀ ਹੈ ਨਾ, ਸਾਈ ਕਹਿੰਦੇ ਜਵਾਨੀ ਉਦੋਂ ਪੱਬਿਆਂ ਤੇ ਨੱਚਦੀ ਹੁੰਦੀ ਹੈ।
ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਪਰ ਇਹਨੂੰ ਜਿਹੜੇ ਮਰਜ਼ੀ ਪਾਸੇ ਲਾ ਲਓ ਤੁਸੀਂ, ਇਹਨੂੰ kabaddi 'ਚ ਪਾ ਲਿਆ ਤਾਂ ਫਿਰ ਪੱਬਾਂ ਤੇ ਉਧਰ ਨੱਚੀ, ਪੂਰਾ ਵਧੀਆ ਜੋਸ਼ ਨਾਲ ਖੇਡੇ।
ਹਾਂਜੀ, ਪੱਬਾਂ ਦੀ ਨੱਚੇ ਜੀ। ਹਾਂਜੀ। ਹਾਂਜੀ, ਪੂਰਾ ਫੁੱਲ ਜੀ।
ਠੀਕ ਹੈ। ਤੇ ਹੁਣ ਜਦੋਂ ਆਪਾਂ ਨੈਸ਼ਨਲ ਪੱਧਰ ਕਨੀ ਥੋੜਾ ਜਿਹਾ ਹੋ ਜਾਈਏ ਵੀ ਉਸ ਟਾਈਮ ਜਿਹੜੇ ਤੁਸੀਂ ਵੱਡੇ ਗਰਾਊਂਡ 'ਚ ਜਦੋਂ ਆ ਗਏ, ਕਿਹੜੇ ਕਿਹੜੇ ਖਿਡਾਰੀ ਤੁਹਾਡੇ ਸਮੇਂ ਦੀ ਗੱਲ ਕਰਦੇ ਆ ਵੀ ਕੌਣ ਕੌਣ ਕਿਹੜੇ ਕਿਹੜੇ ਗਰੁੱਪ 'ਚ ਖੇਡ ਲਏ ਤੁਸੀਂ?
ਹਾਂਜੀ। ਹਾਂਜੀ। ਸਰਕਲ ਸਟਾਈਲ ਦੇ ਜੀ?
ਹਾਂਜੀ ਹਾਂਜੀ।
ਸਰਕਲ ਦੇ ਜਿੱਦਾਂ ਗੁਲਜ਼ਾਰੀ ਮੂਨਕ ਵਾਲਾ ਮੇਰੇ ਨਾਲ ਖੇਡਿਆ, ਅਤੇ ਬੇਨੜੇ ਵਾਲੇ ਲੱਭੀ ਹੋਰੀ।
ਹਾਂਜੀ। ਲੱਭੀ ਬੇਨੜਾ।
ਹਾਂ, ਲੱਭੀ ਬੇਨੜਾ, ਅਤੇ ਇੱਕ ਆਪਣਾ ਉੱਥੇ ਦਾ ਉਹ, ਗੁਰਪ੍ਰੀਤ ਦਿੜਬੇ ਵਾਲੇ ਹੋਰੀ ਨੈਸ਼ਨਲ ਸਟਾਈਲ ਦੇ ਪਲੇਅਰ ਰਹੇ ਨੇ, ਕਾਲਾ ਢੰਡੋਲੀ ਵਾਲਾ, ਅਤੇ ਪੋਪੀ ਹੁੰਦਾ ਸੀ ਬੇਨੜੇ ਵਾਲਾ।
ਹਾਂਜੀ। ਜੀ। ਹਾਂਜੀ। ਪੋਪੀ ਬੇਨੜੇ ਵਾਲਾ ਭਾਰਾ ਆਇਆ।
ਹਾਂ, ਬਾਗੜੀ ਹੋਰੀ, ਹਾਂ, ਬਾਗੜੀ ਹੋਰੀ, ਉਹ ਮੇਰੇ ਨਾਲ ਖੇਡੇ ਨੇ ਜੀ।
ਹਾਂ, ਪੋਪੀ ਉਹ ਵੀ ਬਹੁਤ ਰੋੜੀ ਕੁੱਟ ਵਾਂਗੂ ਚੱਲਦਾ ਸੀ ਨਾ ਬਾਈ ਉਹ ਨਾ।
ਹਾਂਜੀ, ਪੂਰਾ ਜੀ। ਹਾਂਜੀ ਹਾਂਜੀ ਹਾਂਜੀ।
ਹਾਂ, ਤੇ ਬਹੁਤ ਵਧੀਆ।
ਹਾਂ। ਹਾਂਜੀ।
ਤੇ ਜਦੋਂ ਤੁਸੀਂ ਮੰਨ ਲਓ ਨੈਸ਼ਨਲ 'ਚ ਗਏ ਹੋ, ਕਿਹੜੇ ਸੰਨ 'ਚ ਤੁਸੀਂ ਉਧਰ ਨੂੰ ਤੁਰ ਪਏ ਸੀਗੇ?
ਹਾਂਜੀ। ਇਹ ਹੈਗੀ ਜੀ 98 99 ਦੀ ਗੱਲ ਹੈ ਜੀ।
98 99 ਦੀ ਗੱਲ ਹੈ।
ਹਾਂਜੀ ਹਾਂਜੀ।
ਠੀਕ ਹੈ। ਮਤਲਬ ਉਦੋਂ ਸੋਸ਼ਲ ਮੀਡੀਆ ਦਾ ਯੁੱਗ ਨਹੀਂ ਸੀ, ਹੈ ਨਾ?
ਨਹੀਂ, ਬਿਲਕੁਲ ਹੀ ਨਹੀਂ ਸੀ।
ਮਤਲਬ ਹੁਣ ਜਿਵੇਂ ਅੱਜ ਕੱਲ੍ਹ ਜਿੱਥੇ kabaddi ਚੱਲਦੀ ਆ, ਕਿੰਨੇ ਲਾਈਵ ਹੁੰਦੇ ਆ, ਕਿੰਨੇ ਚੈਨਲਾਂ ਵਾਲੇ ਹੁੰਦੇ ਆ, ਕੋਈ ਖਿਡਾਰੀ ਜਦੋਂ ਨਾਮ ਖੱਟ ਕੇ ਆਉਂਦਾ ਉਹਦੇ ਆਲੇ ਦੁਆਲੇ ਹਨਾ ਇੰਨੇ ਹੁੰਦੇ ਆ।
ਹਾਂਜੀ ਹਾਂਜੀ ਹਾਂਜੀ। ਬਿਲਕੁਲ ਜੀ।
ਮਤਲਬ ਤੁਹਾਨੂੰ ਇਦਾਂ ਨਹੀਂ?
ਇੱਕ ਵਾਰੀ ਤੁਹਾਨੂੰ ਦੱਸਦਾ ਜੀ, ਇੱਕ ਵਾਰੀ ਅਸੀਂ ਨਾਭੇ ਟੂਰਨਾਮੈਂਟ ਹੁੰਦੇ ਸੀ, ਬਹੁਤ ਤਗੜੇ ਟੂਰਨਾਮੈਂਟ ਸਰਕਲ ਸਟਾਈਲ ਦੇ ਜੀ।
ਹਾਂਜੀ ਜੀ।
ਸਾਡੀ ਟੀਮ ਗਈ ਉੱਥੇ, ਅਸੀਂ ਮੈਚ ਖੇਡਿਆ, ਸਾਡਾ ਮੈਚ ਟੀਵੀ 'ਤੇ ਦਿਖਾਇਆ ਗਿਆ ਜੀ।
ਅੱਛਾ
ਜਦੋਂ ਮੈਂ ਪਿੰਡ ਆਏ ਅਸੀਂ, ਸਾਨੂੰ ਹਰੇਕ ਖੜ੍ਹ ਖੜ੍ਹ ਪੁੱਛਣ ਵੀ ਯਾਰ ਤੁਸੀਂ ਟੀਵੀ 'ਤੇ ਚੱਲ ਰਿਹਾ ਸੀ ਤੁਹਾਡਾ ਮੈਚ, ਬੜਾ ਚਾਅ ਚੜ੍ਹਿਆ ਜੀ।
ਅੱਛਾ।
ਲੋਕ ਮਤਲਬ ਬੜੇ ਖੁਸ਼ ਹੋਏ ਵੀ ਆ ਪਿੰਡ ਦੀ ਟੀਮ ਮਤਲਬ ਮੈਚ ਦਿਖਾਇਆ ਗਿਆ ਟੀਵੀ 'ਤੇ ਜੀ।
ਹੂੰ।
ਹਾਂਜੀ, ਉਦੋਂ ਮਤਲਬ ਹੈ ਨਹੀਂ ਸੀ ਸੋਸ਼ਲ ਮੀਡੀਆ।
ਹਾਂ, ਹੁਣ ਕਿਉਂਕਿ ਹੁਣ ਸੋਸ਼ਲ ਮੀਡੀਆ ਦੀ ਇੱਕ ਗੱਲ ਹੈਗੀ, ਵੱਡਾ ਯੋਗਦਾਨ ਹੈ ਹਾਈਲਾਈਟ ਕਰਨ ਦਾ ਕਿਸੇ ਚੀਜ਼ ਨੂੰ, ਕੋਈ ਵੀ ਚੀਜ਼ ਆ।
ਹਾਂਜੀ ਹਾਂ, ਬਿਲਕੁਲ ਜੀ।
ਹੁਣ ਅੱਜ ਕੱਲ੍ਹ ਜਿਵੇਂ ਕੋਈ ਵੀ ਬੰਦਾ ਕੋਈ ਕੰਮ ਕਾਰੋਬਾਰ ਸ਼ੁਰੂ ਕਰਦਾ ਤਾਂ ਉਹਨੂੰ ਪਹਿਲਾਂ ਸੋਸ਼ਲ ਮੀਡੀਆ ਤੇ ਲੈ ਕੇ ਜਾਂਦੇ ਆ ਨਾ, ਵੀ ਜਨਤਾ ਤੱਕ ਪਹੁੰਚੇ।
ਹਾਂਜੀ ਹਾਂਜੀ। ਬਿਲਕੁਲ।
ਇਸ ਚੀਜ਼ ਤੁਹਾਨੂੰ ਲੱਗਦਾ ਵੀ ਕਿਤੇ ਨਾ ਕਿਤੇ ਘਾਟ ਰਹੀ ਸੋਸ਼ਲ ਮੀਡੀਆ ਦੀ ਉਸ ਟਾਈਮ?
ਹਾਂਜੀ, ਘਾਟ ਹੀ ਆ, ਕਿਉਂਕਿ ਬਹੁਤ ਸਾਰੇ ਪਲੇਅਰ ਜਿਹੜੇ ਦਬੇ ਹੀ ਰਹਿ ਗਏ।
ਹੂੰ।
ਮਤਲਬ ਸੋਸ਼ਲ ਮੀਡੀਆ ਵੀ ਬਹੁਤ ਪ੍ਰਮੋਟ ਕਰਦਾ ਜੀ।
ਠੀਕ ਹੈ।
ਹਾਂਜੀ
ਇਹ ਦੱਸੋ ਵੀ ਜਿਹੜੀ kabaddi ਜਦੋਂ ਹੁਣ ਵੱਡੇ ਪੱਧਰ ਤੇ ਜਿਵੇਂ ਹੁਣ ਵਰਲਡ ਕੱਪ ਹੋਣ ਲੱਗੇ ਹਨਾ, ਇਹ ਕਿਹੜੇ ਸੰਨ ਦੇ ਵਿੱਚ ਇਹਨੂੰ ਚੱਕਿਆ ਗਿਆ?
ਹਾਂਜੀ ਹਾਂਜੀ ਹਾਂਜੀ। ਇਹ ਮੇਰੇ ਹਿਸਾਬ ਖਿਆਲ 2013-14 ਚ ਹੈ ਨਾ ਜੀ, ਜਿੱਦਾਂ ਕੱਪ ਕਰਵਾਏ ਗਏ ਸੀ ਬਠਿੰਡੇ ਆਪਣੇ।
ਹਾਂਜੀ ਹਾਂਜੀ। ਵੱਡਾ ਕੱਪ ਬਠਿੰਡੇ ਹੋਇਆ।
ਹਾਂਜੀ ਹਾਂਜੀ ਹਾਂਜੀ।
ਹਾਂਜੀ,
ਉਦੋਂ ਬਾਅਦ ਹੀ ਮਤਲਬ ਜ਼ਿਆਦਾ।
ਜ਼ਿਆਦਾ ਚੱਲਿਆ ਨਾ।
ਹਾਂਜੀ ਹਾਂਜੀ।
ਤੇ ਹੁਣ ਤਾਂ ਵੱਡੇ ਕਹਿ ਦਈਏ ਇੰਟਰਨੈਸ਼ਨਲ ਲੈਵਲ ਵਰਲਡ ਵਾਈਡ ਚੱਲ ਰਿਹਾ ਨਾ ਜਿਹੜਾ kabaddi ਹੈ, ਹੁਣ ਇਹ ਆਮ ਉਹ ਨਹੀਂ ਰਹੀ ਹੈ ਨਾ।
ਚੱਲ ਰਿਹਾ ਜੀ, ਬਿਲਕੁਲ ਜੀ। ਹਾਂਜੀ
ਜੇ ਗੱਲ ਕਰੀਏ 100 ਜਿਹੜੀ ਪੰਜਾਬੀ ਗਰਾਊਂਡ ਦੀ ਖੇਡ, ਤੁਹਾਨੂੰ ਦੱਸਦਾ ਵੀ ਲਗਭਗ 100 ਖੇਡ ਹੈ ਜਿਹੜੀ ਰਵਾਇਤੀ ਖੇਡ ਆ ਪੰਜਾਬ ਦੀ, 100 ਖੇਡ ਆ, ਜਿਨ੍ਹਾਂ ਦੇ ਵਿੱਚੋਂ kabaddi ਹੈ ਐਡੇ ਵੱਡੇ ਲੈਵਲ ਤੇ ਗਈ ਆ।
ਹਾਂਜੀ ਹਾਂਜੀ। ਬਿਲਕੁਲ ਜੀ। ਹਾਂਜੀ ਹਾਂਜੀ
2014 ਤੋਂ ਲੈ ਕੇ ਇਹਨੂੰ ਇੰਨਾ ਕੁ ਡਿਵੈਲਪ ਕਰ ਦਿੱਤਾ ਵੀ ਬਹੁਤ ਵੱਡੇ ਪੱਧਰ ਤੇ।
ਹਾਂਜੀ
ਇਹਦੇ 'ਚ ਖਿਡਾਰੀਆਂ ਦਾ ਜਾਂ ਉਸ ਟਾਈਮ ਦੀ ਸਰਕਾਰ ਦਾ ਕਹਿ ਸਕਦੇ ਆਪਾਂ ਨਾ, ਕਿਉਂਕਿ ਸਰਕਾਰਾਂ ਦਾ ਬਹੁਤ ਵੱਡਾ ਰੋਲ ਹੁੰਦਾ, ਬਹੁਤ ਵੱਡੇ ਪੱਧਰ ਤੇ ਇਹਨੂੰ ਲੈ ਕੇ ਗਏ ਨੇ।
ਹਾਂਜੀ। ਬਿਲਕੁਲ ਜੀ। ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ।
ਠੀਕ ਹੈ, ਖੇਡਾਂ ਬਹੁਤ ਨੇ ਤੇ ਜੇ ਗਿਣਨ ਲੱਗ ਜੇ ਘੱਟੋ ਘੱਟ 100 ਤੋਂ ਪਲੱਸ ਹੋਣਗੀਆਂ ਖੇਡਾਂ।
ਪਲੱਸ ਹੋਣਗੇ ਜੀ, ਬਿਲਕੁਲ ਜੀ।
ਠੀਕ ਹੈ ਜੀ।
ਹਾਂਜੀ।
ਤੇ ਇਹਨਾਂ 'ਚ kabaddi, ਖੋ ਖੋ ਤੇ ਵਾਲੀਬਾਲ ਬਹੁਤ ਵੱਡੇ ਪੱਧਰ ਤੇ ਇਹ ਗਈਆਂ ਨੇ, ਜਿਨ੍ਹਾਂ 'ਚ kabaddi ਇੱਕ ਹੈ।
ਵਾਲੀਬਾਲ ਬਿਲਕੁਲ ਇੱਕ ਹੈ ਜੀ।
ਠੀਕ ਹੈ ਜੀ।
ਬਿਲਕੁਲ ਜੀ, ਹਾਂਜੀ
ਤੇ ਹੁਣ ਇੱਕ ਚੀਜ਼ ਤੁਹਾਨੂੰ ਲੱਗਦਾ ਵੀ ਉਹ ਟਾਈਮ ਦੇ ਵਿੱਚ ਤੁਹਾਡਾ ਜਿਹੜਾ ਪ੍ਰੈਕਟਿਸ ਦਾ ਤਰੀਕਾ ਜਾਂ ਤੁਹਾਡੀ ਡਾਈਟ ਇਹ ਕਿਦਾਂ ਦਾ ਸੀਗਾ?
ਹਾਂਜੀ ਹਾਂਜੀ
ਜਿਵੇਂ ਅੱਜ ਕੱਲ੍ਹ ਕੀ ਹੈ, ਨਵੇਂ ਮੁੰਡੇ ਜਿਹੜੇ kabaddi ਖੇਡਦੇ ਨੇ ਸਟੀਰਾਇਡ ਲੈਂਦੇ ਆ, ਪਾਊਡਰ, ਜੇ ਦੁਕਾਨਾਂ ਖੁੱਲੀਆਂ ਹੋਈਆਂ ਨੇ ਬਾਜ਼ਾਰ ਦੇ ਵਿੱਚ ਵੱਡੇ ਵੱਡੇ ਪਾਊਡਰਾਂ ਦੇ ਡੱਬੇ ਜਾਂ ਉਹ ਕੈਪਸੂਲ, ਪਤਾ ਨਹੀਂ ਕੀ ਆ ਉਹਦੇ ਚ, ਆਪਾਂ ਨੂੰ ਨਹੀਂ ਪਤਾ ਹੈਗਾ, ਵੀ ਉਹ ਖਾ ਕੇ ਆਪਣਾ ਸਰੀਰ ਬਣਾਉਂਦੇ ਨੇ, ਹਨਾ?
ਹਾਂਜੀ। ਬਿਲਕੁਲ ਜੀ, ਬਿਲਕੁਲ ਜੀ। ਹਾਂਜੀ ਹਾਂਜੀ। ਬਿਲਕੁਲ ਜੀ।
ਤੁਹਾਡੇ ਟਾਈਮ ਤਾਂ ਹੈ ਨਹੀਂ ਸੀਗਾ, ਤੁਸੀਂ ਕੀ ਕਰਦੇ ਸੀ?
ਸਾਨੂੰ ਸਾਨੂੰ ਅੱਜ ਵੀ ਨਹੀਂ, ਹੁਣ ਵੀ ਨਹੀਂ ਪਤਾ ਜੀ ਸਾਨੂੰ ਵੀ ਕੀ ਖਾਂਦੇ ਨੇ ਕੀ ਨਾ, ਅਸੀਂ ਕਿਉਂਕਿ ਉਹ ਲਾਈਨ ਵੱਲ ਨਾ ਪਹਿਲਾਂ ਗਏ ਸੀ, ਨਾ ਹੁਣ ਤਾਂ ਜਾਣੀ ਕੀ ਹੈ, ਹੁਣ ਤਾਂ ਗੇਮ ਛੱਡੀ ਹੋਈ ਹੈ ਜੀ।
ਠੀਕ ਹੈ। ਫਿਰ ਤੁਸੀਂ ਆਪਣਾ ਸਰੀਰ ਕਿਵੇਂ ਬਣਾਇਆ ਇਹ?
ਅਸੀਂ ਅਸਲ ਵਿੱਚ ਅਸੀਂ ਤਾਂ ਬਨਾਨਾ ਸ਼ੇਕ ਪੀਂਦੇ, ਦਹੀਂ ਪੀਂਦੇ, ਲੱਸੀ ਲੁੱਸੀ ਹੈ ਨਾ ਵਾਧੂ, ਮੱਖਣ ਮੁੱਖਣ ਵਾਧੂ ਸੀਗੇ ਜੀ।
ਜੀ। ਘਰ ਦਾ।
ਅਤੇ ਹਾਂ, ਬਾਕੀ ਅਸੀਂ ਦੁੱਧ 'ਚ ਘਿਓ ਦੀ ਕੜਛੀ ਫੈਂਟ ਕੇ ਪੀ ਲੈਣੀ।
ਜੀ।
ਫਿਰ ਮਿਹਨਤ ਕਰਨੀ, ਡੰਡ ਡੁੰਡ ਮਾਰਨੇ, ਹਜ਼ਾਰ ਹਜ਼ਾਰ ਡੰਡ ਮਾਰ ਦੇਣਾ।
ਤੇ ਆਹ ਖੁਰਾਕਾਂ ਸੀ ਦੇਸੀ ਸਾਡੀਆਂ ਬਿਲਕੁਲ।
ਜੇ ਹੁਣ ਵਾਲੇ ਨੂੰ ਕੜਸੀ ਦੁੱਧ ਦੀ ਪਾ ਦਈਏ, ਦੁੱਧ ਕੜਸੀ ਘਿਓ ਦੀ ਦੁੱਧ ਚ ਪਾ ਦਈਏ ਜੀ,
ਹਾਂਜੀ ਹਾਂਜੀ, ਮੁਸ਼ਕਲ ਆਈ, ਪੀਤਾ ਹੀ ਨਹੀਂ ਜਾਣਾ ਜੀ।
ਪੀਤਾ ਨਹੀਂ ਜਾਣਾ ਨਾ।
ਹਾਂਜੀ,
ਜੇ ਪੀ ਲੇ ਬੰਦਾ
ਫਿਰ ਮਿਹਨਤ ਕਰਨੀ ਪਊ ਜੀ। ਮਿਹਨਤ, ਹਾਂ, ਪਚਦਾ ਨਹੀਂ ਜੀ, ਮਿਹਨਤ ਕਰਕੇ ਹੀ ਪਚਾਇਆ ਜਾਂਦਾ ਜੀ ਉਹ।
ਪਚਦਾ ਨਹੀਂ ਨਾ। ਸਹੀ ਗੱਲ ਹੈ। ਜੇ ਹੁਣ ਮਾਤੜ ਬੰਦਾ ਪੀ ਲੇ ਕੋਈ ਮਾੜਾ ਹਨਾ, ਮਾੜੇ ਜਿਗਰੇ ਵਾਲਾ, ਉਹਨੂੰ ਤਾਂ ਇਹ ਟੱਟੀਆਂ ਲਾ ਦੂ।
ਹਾਂਜੀ, ਤੁਹਾਨੂੰ ਇੱਕ ਹੋਰ ਦੱਸਦਾ ਜੀ ਗੱਲ, ਅਸੀਂ ਬਠਿੰਡੇ DAV college 'ਚ ਸੀਗੇ ਜੀ।
ਹਾਂਜੀ।
ਉੱਥੇ ਕੋਚ ਸਾਹਿਬ ਨੇ, ਮਦਨ ਲਾਲ ਕੋਚ ਸਾਹਿਬ ਨੇ ਜੀ, ਬਹੁਤ ਤਗੜੇ, ਉੱਥੇ ਬਹੁਤ ਪਲੇਅਰ ਹੋਏ ਨੇ ਉੱਥੋਂ, ਹੈ ਨਾ ਜੀ।
ਹੂੰ ਹੂੰ।
ਉੱਥੋਂ ਕੋਚ ਸਾਹਿਬ ਮੈਨੂੰ ਤੇ ਬਿੱਟੂ ਦਗਾਲ ਨੂੰ ਜੀ ਐਂ ਕੱਚ ਦੇ ਗਲਾਸ ਭਰ ਦਿੰਦੇ ਘਿਓ ਦੇ ਨਿਰੇ ਦੇ।
ਅੱਛਾ ਜੀ।
ਮਿਹਨਤ ਕਰਕੇ ਜਦੋਂ ਅਸੀਂ ਆਉਂਦੇ, ਸਾਨੂੰ ਬਿਠਾ ਲੈਂਦੇ, ਆ ਜਾਓ, ਜੇ ਢੀਕ ਤੁਸੀਂ ਛੱਡੀ ਆ ਘਿਓ ਤੋਂ ਤਾਂ ਦੁਬਾਰੇ ਉਨੇ ਹੀ ਗਲਾਸ ਭਰੂ ਜਿੰਨੀਆਂ ਕੁ ਘੁੱਟਾਂ ਭਰੀਆਂ ਨੇਗੀਆਂ।
ਹਾਂਜੀ। ਹਾਂ। ਅੱਛਾ ਅੱਛਾ, ਜੇ ਮੰਨ ਲਓ ਤੁਸੀਂ ਮੂੰਹ ਤੋੜ ਲਿਆ।
ਹਾਂਜੀ, ਫਿਰ ਕੋਚ ਸਾਹਿਬ ਕਹਿੰਦੇ ਵੀ ਦੁਬਾਰੇ ਉਨੇ ਹੀ ਫੇਰ ਭਰੂ, ਵੀ ਹੋਰ ਪੀਣਾ ਪਊਗਾ।
ਵਾਹ। ਅੱਛਾ ਜੀ।
ਤੇ ਬਿੱਟੂ ਦਗਾਲ ਤਾਂ ਪੀ ਜਾਂਦਾ ਸੀ ਝੱਟ 'ਚ, ਤੇ ਉਹ ਤਾਂ ਉਂਗਲਾਂ ਨਾਲ ਵੀ ਖਾ ਜਾਂਦਾ ਸੀਗਾ ਜੀ।
ਅੱਛਾ ਜੀ। ਅੱਛਾ ਜੀ।
ਤੇ ਮੈਂ ਤਾਂ ਮਸਾਂ ਹੀ ਪੀਂਦਾ ਸੀ ਉਦੋਂ, ਤੇ ਪਰ ਪੀਣਾ ਪੈਂਦਾ ਸੀਗਾ ਜੀ,
ਇੱਕ ਸੂਟੇ ਨਾਲ ਹੀ ਪੀਣਾ ਪੈਂਦਾ ਵੀ ਇੱਕ ਵਾਰੀ ਜਦੋਂ ਮੂੰਹ ਨੂੰ ਲਾ ਲਿਆ ਤੋੜਨਾ ਨਹੀਂ।
ਪੀਣਾ ਪੈਂਦਾ ਸੀ ਢੀਕ। ਹਾਂ, ਢੀਕ ਛੱਡਣੀ ਨਹੀਂ ਸੀ।
ਹਾਂ, ਡੀਕਾ ਲਾ ਲਾ ਪੀਂਦੇ ਆ ਜਿਵੇਂ ਕਹਿੰਦੇ ਨੇ ਨਾ, ਤੇ ਫਿਰ ਪਚਾਉਣਾ ਵੀ ਫਿਰ ਬਹੁਤ ਕਸਰਤ ਨਾਲ ਹੀ ਪੈਂਦਾ ਨਾ।
ਹਾਂਜੀ ਹਾਂਜੀ ਹਾਂਜੀ, ਪਚਾਉਣਾ, ਹਾਂਜੀ ਬਿਲਕੁਲ ਬਿਲਕੁਲ, ਮਿਹਨਤ ਬਾਹਲੀ ਭਾਲਦਾ ਜੀ ਸਰੀਰ।
ਵਧੀਆ। ਮਤਲਬ ਹੋਰ ਕੀ ਕਰਦੇ ਰਹੇ ਹੋ ਤੁਸੀਂ ਨਾਲ ਨਾਲ ਜੀ kabaddi ਦੇ?
kabaddi ਦੇ ਨਾਲ ਬਸ ਖੇਤੀ 'ਚ ਹੀ ਮਾੜਾ ਮੋਟਾ ਹੱਥ ਮਤਲਬ ਜਦੋਂ ਫ੍ਰੀ ਹੁੰਦੇ ਸੀਗੇ ਜੀ, ਘਰੋਂ ਤਾਂ ਗਾਲਾਂ ਹੀ ਪੈਂਦੀਆਂ ਸੀ ਵੀ ਤੂੰ ਖੇਤੀ 'ਚ ਨਹੀਂ ਕੰਮ ਧੰਦੇ ਹੱਥ ਵਟਾਉਂਦਾ।
ਠੀਕ ਹੈ। ਮਤਲਬ ਜਦੋਂ kabaddi ਖੇਡਦੇ ਗਾਲਾਂ ਪੈਂਦੇ ਸੀ ਨਾ, ਇਹ ਕਿਉਂ ਹੁੰਦਾ ਹੁੰਦਾ ਬਾਈ?
ਹਾਂਜੀ ਹਾਂਜੀ, ਬਸ ਪਹਿਲਾਂ ਪਿੰਡਾਂ 'ਚ ਤੁਹਾਨੂੰ ਪਤਾ ਹੀ ਹੈ ਜੀ ਵੀ ਇੱਧਰ ਖੇਤੀਬਾੜੀ 'ਚ, ਹਾਂਜੀ ਹਾਂ, ਵੀ ਸੱਟ ਵੱਜੂਗੀ, ਅੱਜ ਆ ਹੋ ਜਾਏਗਾ, ਇਹ ਗੱਲਾਂ ਹੁੰਦੀਆਂ ਸੀ।
ਵੀ ਕੀ ਕੱਢਿਆ kabaddi ਚੋਂ? ਮਤਲਬ ਹੁਣ ਕਿੱਦਾਂ ਸੋਚਦੇ ਨੇ ਹੁਣ? ਵਧੀਆ, ਤੁਹਾਡਾ ਵਧੀਆ ਨੈਸ਼ਨਲ ਪੱਧਰ ਤੇ ਤੁਸੀਂ ਖੇਡੇ ਹੋ।
ਹਾਂਜੀ ਹਾਂਜੀ, ਹੁਣ ਤੁਸੀਂ ਐਂ ਹਿਸਾਬ ਲਾ ਲਓ ਜੀ, ਮੇਰੇ ਕੋਲੇ ਥੱਬਾ ਸਰਟੀਫਿਕੇਟਾਂ ਦਾ ਪਿਆ ਜੀ।
ਹਾਏ ਹਾਏ।
ਪੰਜਵੀਂ ਕਲਾਸ ਤੋਂ ਲੈ ਕੇ ਕਾਲਜ, ਮਸਤੂਆਣਾ ਕਾਲਜ ਟੀਮ ਦੇ ਵਿੱਚ ਵੀ ਮੈਂ ਕਪਤਾਨੀ ਕੀਤੀ ਹੈ ਜੀ।
ਹਾਂਜੀ।
ਅਤੇ ਮਤਲਬ ਇੰਟਰਵਰਸਿਟੀ ਵੀ ਅਸੀਂ ਗੋਲਡ ਆਏ ਹਾਂ ਜੀ।
ਠੀਕ ਹੈ।
ਅਤੇ ਬਹੁਤ ਵਧੀਆ ਸਫ਼ਰ ਰਿਹਾ ਜੀ kabaddi ਦਾ।
ਠੀਕ ਹੈ। ਕਦੇ ਤੁਸੀਂ ਸਰਕਾਰੀ ਜੋਬ ਬਾਰੇ ਨਹੀਂ ਸੋਚਿਆ ਗਾ ਯਾਰ ਵੀ ਉਦੋਂ ਉਸ ਟਾਈਮ?
ਸਰਕਾਰੀ ਮੈਂ ਵਗ ਗਿਆ ਸੀ ਉੱਥੇ ਆਪਣੇ ਜਲੰਧਰ PAP 'ਚ, ਅਤੇ ਮੈਨੂੰ ਬੁਲਾ ਵੀ ਲਿੱਤਾ ਸੀ ਉੱਥੇ, ਕਹਿੰਦੇ ਆ ਜਿਓ ਵੀ ਚੱਲ ਸਰਟੀਫਿਕੇਟ ਦੇਖ ਕੇ ਜੀ।
ਪੀਏਪੀ। ਹੂੰ
ਅਤੇ ਉਸ ਤੋਂ ਬਾਅਦ ਮੇਰਾ ਕੋਈ ਫਰੈਂਡ ਆ, ਉਹ ਕਹਿੰਦਾ ਯਾਰ 6500 ਰੁਪਈਆ ਤਨਖਾਹ ਦਾ, ਅਤੇ ਤੂੰ ਕਹਿੰਦਾ 5-7 ਹਜ਼ਾਰ ਰੁਪਈਆ ਮੈਂ ਪੱਲਿਓਂ ਲਾਉਣਾ।
ਹੂੰ।
ਪਹਿਲਾਂ ਉਹ ਉੱਥੇ ਹੈਗਾ ਸੀਗਾ ਜੀ, ਕਹਿੰਦਾ ਮੈਂ ਤਾਂ ਇਹਨੂੰ ਛੱਡ ਰਿਹਾ ਪੁਲਿਸ, ਹਾਂਜੀ ਪੁਲਿਸ ਦੀ ਨੌਕਰੀ ਕਹਿੰਦਾ ਮੈਂ ਛੱਡ ਰਿਹਾ, ਅਤੇ ਮੈਂ ਤਾਂ ਮੁੜ ਕੇ ਗਿਆ ਨਹੀਂ।
ਠੀਕ ਹੈ। ਠੀਕ ਹੈ, ਵੀ ਆਪਣੇ ਵੱਸ ਦੀ ਗੱਲ ਨਹੀਂ। ਅੱਛਾ, ਤੁਸੀਂ ਉਹਦੀ ਗੱਲ ਸੁਣ ਕੇ ਮੁੜੇ।
ਸੁਣ ਕੇ ਮੁੜ ਆਇਆ, ਮੈਂ ਕਿਹਾ 6500 ਰੁਪਈਆ ਤਨਖਾਹ ਦਾ, 10,000 ਪੱਲਿਓਂ ਲਾ ਦਿਆ ਕਰਾਂਗੇ, ਮੈਂ ਕਿਹਾ ਤਾਂ ਘਰੋਂ ਖਰਚਣਾ ਪਊਗਾ।
ਲੱਗਦਾ ਨਹੀਂ ਵੀ ਜੇ ਉਦੋਂ ਤੁਸੀਂ ਕਿਤੇ ਰਹੇ ਹੁੰਦੇ ਨਾ, ਹੁਣ ਨੂੰ ਡੀਐਸਪੀ ਬਣੇ ਹੁੰਦੇ।
ਚਲੋ ਹਾਂ, ਮੇਰੇ ਨਾਲ ਦੇ ਹੈਗੇ ਜਿੱਦਾਂ ਗੁਰਪ੍ਰੀਤ ਦੜਬੇ ਵਾਲਾ ਇੰਸਪੈਕਟਰ ਬਣ ਗਿਆ ਜੀ, ਕਾਲਾ ਢੰਡੋਲੀ ਵਾਲਾ SHO ਲੱਗਿਆ ਹੋਇਆ ਜੀ ਸੰਗਰੂਰ, ਹੋਰ ਬਹੁਤ ਸਾਰੇ ਪਲੇਅਰ ਨੇ ਜਿਹੜੇ ਵਧੀਆ ਸਰਵਿਸ 'ਤੇ ਲੱਗੇ ਆ, ਵਧੀਆ ਹੈ ਨਾ ਜੀ।
ਹਾਂਜੀ। ਠੀਕ ਹੈ। ਹੂੰ। ਠੀਕ ਹੈ
ਪ੍ਰਮੋਟ ਬਹੁਤ ਵਧੀਆ ਹੋਇਆ ਜੀ ਉਹ।
ਜੀ, ਵਧੀਆ ਗੱਲ ਆ ਨਾ ਵੀ।
ਹਾਂਜੀ।
ਖੇਡਦੇ ਖੇਡਦੇ ਨਾ ਕਦੇ ਜ਼ਿੰਦਗੀ ਦੇ ਵਿੱਚ ਇਦਾਂ ਦਾ ਹੋਇਆ ਵੀ ਯਾਰ ਅੱਜ ਆਪਾਂ ਜਿੱਤਦੇ ਨਹੀਂ, ਥੋੜਾ ਦਿਲ ਟੁੱਟਿਆ ਹੋਵੇ ਵੀ ਯਾਰ ਵੀ ਹੁਣ ਤਾਂ ਬਹੁਤ ਔਖਾ, ਮੁਸ਼ਕਲ ਹੈ, ਇਹੋ ਜਿਹਾ ਕੋਈ ਹੈ ਕੋਈ ਯਾਦ ਸੀਨ?
ਹਾਂਜੀ, ਉਹ ਹੋਇਆ ਜੀ। ਹਾਂਜੀ, ਮੇਰੇ ਯਾਦ ਹੈ। ਅਸੀਂ ਭਾਗੂ ਮਾਜਰੇ ਟੂਰਨਾਮੈਂਟ ਚੱਲ ਰਹੇ ਸੀ ਆਪਣੇ ਨੈਸ਼ਨਲ ਸਟਾਈਲ kabaddi ਦੇ ਪੰਜਾਬੀ ਯੂਨੀਵਰਸਿਟੀ ਦੇ, ਅਤੇ ਮੇਰਾ ਸਰੀਰ ਸੈਮੀਫਾਈਨਲ ਮੈਚ ਹੀ ਜਮਾਂ ਟੁੱਟ ਗਿਆ।
ਜੀ ਜੀ।
ਮੈਨੂੰ ਕੋਚ ਸਾਹਿਬ ਕਹਿੰਦੇ ਕਿਵੇਂ ਐ, ਢਿੱਲਾ ਜਿਹਾ ਬੈਠਾ। ਮੈਂ ਕਿਹਾ ਜੀ ਮੇਰਾ ਸਰੀਰ ਦੁਖੀ ਜਾਂਦਾ ਜੀ, ਅੰਗ ਅੰਗ ਦੁਖ ਰਿਹਾ ਮੇਰਾ।
ਖੇਡਣ ਨੂੰ ਜੀ ਨਹੀਂ ਕਰਦਾ,
ਮੈਂ ਕਿਹਾ ਮੈਥੋਂ ਖੇਡਿਆ ਨਹੀਂ ਜਾਣਾ ਜੀ, ਮੈਚ ਵੀ ਸੈਮੀਫਾਈਨਲ ਜੀ।
ਕੋਚ ਨੂੰ ਮਰਨ ਹੋ ਜਾਂਦਾ ਬਾਈ ਜਦੋਂ ਇਦਾਂ ਦੀ ਗੱਲ ਹੋ ਜੇ।
ਹਾਂਜੀ ਹਾਂਜੀ, ਬਸ ਉਹਨਾਂ ਨੇ ਇੰਨੀ ਹੱਲਾਸ਼ੇਰੀ ਦਿੱਤੀ, ਕਹਿੰਦਾ ਜੋ ਮਰਜ਼ੀ ਕਰ ਰਣਜੀਤ, ਕਹਿੰਦਾ ਤੈਨੂੰ ਉੱਠਣਾ ਪੈਣਾ, ਵੀ ਕਾਇਮ ਹੋ ਜਾ।
ਅੱਛਾ,
ਪਤਾ ਨਹੀਂ ਵਾਹਿਗੁਰੂ ਦੀ ਇਹੀ ਜਿਹੀ ਕਿਰਪਾ ਹੋਈ ਜੀ, ਜਦੋਂ ਵਾਰਮ ਅਪ ਹੋਏ ਮੇਰਾ ਤਾਂ ਸਰੀਰ ਹੀ ਐਂ ਹੋ ਗਿਆ, ਮੁੜਕਾ ਮੁੜਕਾ ਆ ਕੇ ਦੁਬਾਰੇ ਜੁੜ ਗਿਆ।
ਖੁੰਦਕ ਖਾਧੀ ਫਿਰ।
ਹਾਂਜੀ ਹਾਂ, ਮੈਂ ਕਿਹਾ ਮੈਚ ਵੀ ਸਾਡਾ ਦਿੜਬੇ ਵਾਲੇ ਸੀ ਸਾਰੇ, ਮੇਰੇ ਮਿੱਤਰੀ ਨੇ ਜੀ, ਮੈਂ ਦਿੜਬੇ 'ਚ ਵੀ ਖੇਡਿਆ ਨਾ, ਅਤੇ ਉਹ ਖੇਡਦੇ ਸੀ ਭਾਗੂ ਮਾਜਰੇ ਟੀਮ ਵੱਲੋਂ, ਅਤੇ ਫਿਜ਼ੀਕਲ ਕਾਲਜ ਹੈ ਜੀ ਉੱਥੇ, ਅਸੀਂ ਮਸਤੂਆਣਾ ਕਾਲਜ ਵੱਲੋਂ ਖੇਡਦੇ ਸੀ।
ਅੱਛਾ, ਠੀਕ ਹੈ। ਹੂੰ, ਠੀਕ ਹੈ, ਠੀਕ ਹੈ,
ਮੈਂ ਪਹਿਲੀ ਵਾਰੀ ਉਹਨਾਂ ਨੂੰ ਹਰਾਇਆ ਜੀ।
ਠੀਕ ਹੈ।
ਮਤਲਬ ਉਦੋਂ ਪਹਿਲਾਂ ਅਸੀਂ ਸੈਕਿੰਡ ਆਉਂਦੇ ਰਹੇ ਹਾਂ, ਦਿੜਬੇ ਦੀ ਟੀਮ ਫਸਟ ਆਉਂਦੀ ਰਹੀ ਹੈ ਪਲੱਸ 2 ਤੱਕ।
ਹੂੰ, ਉਦੋਂ ਤੁਸੀਂ ਫਸਟ ਲੈ ਕੇ ਆਏ।
ਹਾਂ, ਉਸ ਦਿਨ ਮੈਂ ਸੈਮੀਫਾਈਨਲ ਮੈਚ ਉਹਨਾਂ ਨੂੰ ਹਰਾਇਆ ਅਸੀਂ ਨੇ।
ਹੂੰ
ਸਾਡੀ ਟੀਮ ਵਧੀਆ ਸੀ, ਤਗੜੇ, ਲਾਲੀ ਦਿੱਤੂਪੁਰ ਵਾਲੇ ਹੋਰੀ ਸੀ, ਅੰਗਰੇਜ਼ ਸੀਗਾ, ਮਟੋੜਾ ਟੀਮ 'ਚ ਖੇਡਦਾ ਹੁੰਦਾ ਸੀ।
ਹੂੰ, ਠੀਕ ਹੈ,
ਅਤੇ ਉੱਥੇ ਅਸੀਂ ਫਿਰ ਸੈਕਿੰਡ ਪੋਜੀਸ਼ਨ ਆਈ ਸੀ।
ਠੀਕ ਹੈ,
ਉੱਥੇ ਫਸਟ ਹੈਗੇ ਸੀ ਮਨਪ੍ਰੀਤ ਮਾਨਾ, ਜਿਹੜਾ ਕੋਚ ਅੱਜ ਬਹੁਤ ਤਗੜਾ ਆਪਣਾ ਨੈਸ਼ਨਲ ਸਟਾਈਲ kabaddi ਦਾ, ਅਤੇ ਇਹ ਜਾਦੂ ਬੋੜਾਵਾਲ ਵਾਲਾ, ਗੁਰਲਾਲ ਘਨੌਰ ਵਾਲੇ, ਇਹਨਾਂ ਦੀ ਟੀਮ ਸੀ, ਇਹ ਫਸਟ ਸੀ।
ਠੀਕ ਹੈ। ਹੂੰ,
ਸਾਡੀ ਮਸਤੂਆਣਾ ਕਾਲਜ ਵੱਲੋਂ ਅਸੀਂ ਸੈਕਿੰਡ ਆਏ ਸੀਗੇ।
ਠੀਕ ਹੈ, ਠੀਕ ਹੈ।
ਹਾਂਜੀ, ਡੁਬਲਾ ਹੁੰਦਾ ਸੀ ਇੱਕ ਬੜਬੜ ਵਾਲਾ ਸਾਡੇ ਨਾਲ। ਹਾਂਜੀ
ਹੁਣ ਇੱਕ ਹੋਰ ਗੱਲ ਕਰਦੇ ਆਪਾਂ ਥੋੜਾ ਸਾਈਡ ਦੀ, ਜਿੱਦਾਂ ਆਪਣੇ ਇਲਾਕੇ 'ਚ ਬਾਈ ਗੋਲੂ ਭਲਵਾਨ ਬੈਠਾ, ਉਹ ਭਲਵਾਨ ਤਿਆਰ ਕਰ ਰਿਹਾ, ਤੁਸੀਂ ਕਦੇ ਸੋਚਿਆ ਨਹੀਂ ਵੀ ਆਪਾਂ kabaddi ਦੇ ਪਲੇਅਰ ਤਿਆਰ ਕਰ ਲਈਏ?
ਹਾਂਜੀ ਹਾਂਜੀ ਹਾਂਜੀ, ਬਸ ਜੀ ਖੇਤੀਬਾੜੀ 'ਚ ਪੈ ਗਏ ਜੀ। ਉਦੋਂ ਬਾਅਦ ਕੁਛ ਨਵੇਂ ਮੁੰਡੇ ਮੰਨਦੇ ਨਹੀਂ ਹੈਗੇ ਜੀ ਕਿਸੇ ਦੀ ਗੱਲ ਨਾ, ਮੰਨਦੇ ਨਹੀਂ ਜੀ ਬਿਲਕੁਲ।
ਮੰਨਦੇ ਨਹੀਂ? ਹੋਰ ਕੀ ਕਰਨਗੇ
ਕਿਵੇਂ ਮਤਲਬ ਜੀ?
ਵੀ, ਹੋਰ ਕੀ ਕਰਨਗੇ ਜਦੋਂ ਮੰਨਦੇ ਨਹੀਂ ਵੀ kabaddi ਨੂੰ?
ਹਾਂਜੀ ਹਾਂਜੀ ਹਾਂਜੀ, ਉਹੀ ਗੱਲ ਆ, ਸੀਨੀਅਰ ਪਲੇਅਰ ਨੂੰ ਤਾਂ ਸਾਡੀ, ਮੈਂ ਤੁਹਾਨੂੰ ਦੱਸਦਾ ਜੀ, ਸੀਨੀਅਰ ਪਲੇਅਰ ਦੀ ਇੱਜ਼ਤ ਹੀ ਨਹੀਂ ਕਰਨੀ ਆਉਂਦੀ ਜੀ ਨਵੇਂ ਮੁੰਡਿਆਂ ਨੂੰ ਜੀ।
kabaddi ਵਧੀਆ ਲੱਗਦੀ ਇਹਨਾਂ ਨੂੰ? ਅੱਛਾ, ਰਿਸਪੈਕਟ ਨਹੀਂ ਕਰਦੇ।
ਹਾਂਜੀ, ਹਲੇ ਹੁਣ ਹੋਏ ਨੇ ਸਾਡੇ ਪਿੰਡ ਦੇ ਬਹੁਤ ਤਗੜੀ ਟੀਮ ਆਈ, ਉਹ ਮੇਰੀ ਰਿਸਪੈਕਟ ਕਰਦੇ ਨਹੀਂ।
ਹਾਂਜੀ,
ਜਿਹੜੇ ਮੇਥੋਂ ਬਾਅਦ ਹੋਏ ਸੀ ਉਹਨਾਂ ਨੇ ਮੇਰੀ ਕਦੇ ਰਿਸਪੈਕਟ ਨਹੀਂ ਕੀਤੀ।
ਠੀਕ ਹੈ,
ਅਤੇ ਜਿਹੜੇ ਹੁਣ ਵਾਲੇ ਮੁੰਡੇ ਨੇ ਉਹ ਹੁਣ ਵੀ ਮੈਨੂੰ ਪੁੱਛ ਲੈਂਦੇ ਨੇ, ਬਈ ਤੂੰ ਵੀ ਖੇਡਦਾ ਹੁੰਦਾ ਸੀ kabaddi?
ਠੀਕ ਹੈ।
ਕਈਆਂ ਨੂੰ ਤਾਂ ਹਲੇ ਐਂ ਨਹੀਂ ਪਤਾ ਵੀ ਮੈਂ kabaddi ਖੇਡਦਾ ਹੁੰਦਾ ਸੀਗਾ।
ਥੋੜੇ ਜ਼ੋਰ ਦੇ ਜੂਨੀਅਰ ਕਿਹੜੇ ਕਿਹੜੇ ਖਿਡਾਰੀ ਨੇ ਤੁਹਾਡੇ ਨਾਲ ਜਿਹੜੇ ਤੁਹਾਨੂੰ ਅੱਜ ਵੀ ਰਿਸਪੈਕਟ ਕਰਦੇ ਹੋਣ?
ਆਹ ਨਵੇਂ ਜਿਹੜੇ ਹੁਣ ਟੀਮ ਬਣੀ ਹੈ ਜੀ ਸਾਡੀ, ਉਹ ਜਦੋਂ ਵੀ ਮਿਲਦੇ ਆ ਸਤਿ ਸ਼੍ਰੀ ਅਕਾਲ ਬੁਲਾ ਕੇ ਮਿਲਦੇ ਆ।
ਹਾਂਜੀ, ਨਹੀਂ ਜਿਹੜੇ ਤੁਹਾਡੇ ਜਦੋਂ ਖੇਡਦੇ ਤੁਸੀਂ, ਤੁਹਾਡੇ ਜੂਨੀਅਰ ਸੀਗੇ, ਕਿਹੜੇ ਕਿਹੜੇ ਖਿਡਾਰੀ ਤੁਹਾਡੇ ਜਿਹੜੇ ਰਿਸਪੈਕਟ ਅੱਜ ਵੀ ਕਰਦੇ ਹੋਣ ਤੇ ਨਾਮ ਵਧੀਆ ਹੋਵੇ?
ਹਾਂਜੀ, ਹੈਗੇ ਨੇ ਜੀ, ਪਿੰਡ ਦੇ ਹੀ ਨੇ ਮੁੰਡੇ।
ਅੱਛਾ, ਇਹ ਬਾਹਰ ਵੀ ਖੇਡਦੇ ਨੇ?
ਹਾਂਜੀ, ਜਿੱਦਾਂ ਬੁੱਧੂ ਹੋਇਆ ਸਾਡੇ ਰੇਡਰ ਸੀਗਾ ਬੁੱਧੂ, ਮੇਰੇ ਤੋਂ ਬਾਅਦ, ਉਹ ਅੱਜ ਵੀ ਇੱਜ਼ਤ ਕਰਦਾ ਜੀ।
ਅੱਛਾ ਜੀ, ਜੀ
ਹੋਰ ਵੀ ਪਲੇਅਰ ਨੇ ਇੱਜ਼ਤ ਕਰਦੇ ਜੀ।
ਜੀ। ਜਿਵੇਂ ਹੁਣ ਵੱਡੇ ਪੱਧਰ 'ਤੇ ਨਾਂ ਚੱਲਦਾ, ਲੋਕ ਹੁਣ ਬਾਹਰ ਖੇਡਦੇ ਨੇ ਜਿਹੜੇ, ਉਹਨਾਂ 'ਚ ਕੋਈ ਹੋਵੇ ਇਹੋ ਜਿਹਾ ਵੀ ਜਿਹੜਾ ਥੋੜ੍ਹੀ ਵਧੀਆ?
ਹਾਂਜੀ ਹਾਂਜੀ ਹਾਂਜੀ, ਉਹ ਖੁਸ਼ੀ ਦੁੱਗਾਂ ਵਾਲਾ, ਉਹ ਵਿਚਾਰਾ ਅੱਜ ਵੀ ਸਤਿਕਾਰ ਕਰਦਾ।
ਅੱਛਾ ਅੱਛਾ,
ਅਤੇ ਹੋਰ ਰਣੀਆਂ ਨੈਸ਼ਨਲ ਸਟਾਈਲ ਦਾ ਬਹੁਤ ਤਗੜਾ ਪਲੇਅਰ ਆ ਜੀ।
ਠੀਕ ਹੈ, ਠੀਕ ਹੈ,
ਉਹ ਜਦੋਂ ਸਤਿਕਾਰ ਕਰਦੇ ਨੇ ਫਿਰ ਹੌਸਲਾ ਹੁੰਦਾ ਜੀ ਵੀ ਹੈ ਨਾ ਜੀ।
ਠੀਕ ਹੈ। ਵੀ ਸੀਨੀਅਰ ਦਾ ਇੱਜ਼ਤ ਕਰਦੇ ਨੇ ਨਾ।
ਨਹੀਂ ਆ ਨਵੇਂ। ਹਾਂਜੀ ਹਾਂਜੀ, ਮੈਂ ਕਹਿੰਦਾ ਕਦੇ ਨਹੀਂ, ਮੈਂ ਕਹਿੰਦਾ ਭੱਜ ਕੇ ਦੂਰੋਂ ਦੇਖ ਕੇ ਵੀ ਵਿਆਹਾਂ ਬੂਹਾਂ 'ਚ ਮਿਲ ਜਾਂਦੇ ਹਾਂ, ਮੇਰੇ ਕੋਲੇ ਆ ਕੇ ਮੈਨੂੰ ਮਿਲਣਾ।
ਵਿਆਹ ਛੱਡ ਦਿੰਦੇ ਨੇ ਫਿਰ।
ਮੈਂ ਕਹਿੰਦਾ ਜੀ ਇੱਕ ਥਾਵੇਂ ਕੀ ਹੋਇਆ, ਖੁਸ਼ੀ ਨਾਲ ਲੋਕ ਫੋਟੋਆਂ ਕਰਾਈ ਜਾਂਦੇ ਸੀ ਕਿਸੇ ਵਿਆਹ 'ਚ, ਅਤੇ ਮੈਂ ਦੂਰੋਂ ਬੈਠਾ, ਮੇਰੇ ਕਨੀ ਝਾਕਿਆ, ਜਦੋਂ ਮੈਂ ਐਂ ਕਰਤਾ, ਸਾਰਿਆਂ ਨੂੰ ਛੱਡ ਕੇ ਮੇਰੇ ਕੋਲੇ ਆ ਕੇ ਬਹਿ ਗਏ ਜੀ।
ਅੱਛਾ, ਠੀਕ ਹੈ। ਨਹੀਂ
ਫਿਰ ਮਨ ਨੂੰ ਇੰਨਾ ਹੌਸਲਾ ਹੋਇਆ ਜੀ, ਮੈਂ ਕਿਹਾ ਖੁਸ਼ੀ, ਮੈਂ ਆਹ ਚੀਜ਼ ਤੇਰੀ ਬਹੁਤ ਨੋਟ ਕਰੀ ਹੈ ਯਾਰ, ਤੂੰ ਬਹੁਤ ਘੈਂਟ ਬੰਦਾ।
ਨਹੀਂ, ਬੰਦਾ ਸਟਾਰ ਹੋਵੇ ਹਨਾ, ਤੇ ਉਹ ਵੀ ਫੋਟੋ ਖਿਚਾਉਂਦੇ ਹੋਣ ਲੋਕ ਉਹਦੇ ਨਾਲ, ਤੇ ਉਹ ਛੱਡ ਕੇ ਆ ਜੇ ਹਨਾ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ। ਹਾਂਜੀ, ਉਹਨਾਂ ਨੂੰ ਛੱਡ ਕੇ ਮੇਰੇ ਕੋਲੇ ਆ ਕੇ।
ਨਹੀਂ ਕਿਹਦਾ ਜੀ ਕਰਦਾ ਹੁੰਦਾ।
ਹਾਂਜੀ ਹਾਂਜੀ,
ਇਹ ਵੀ ਬੰਦੇ ਦੀ ਉਹ ਦਰਿਆ ਦਿਲੀ ਹੈ ਨਾ, ਉਹਦੀ ਕਹਦੀ ਨਰਮਾਈ ਕਹਿ ਸਕਦੇ ਆ, ਰਿਸਪੈਕਟ ਬਹੁਤ ਆ ਤੁਹਾਡੀ ਹਨਾ ਉਹਨਾਂ ਦੀ ਨਜ਼ਰਾਂ 'ਚ।
ਬਿਲਕੁਲ ਜੀ, ਬਹੁਤ ਬਹੁਤ ਜੀ, ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ ਹਾਂਜੀ।
ਵਧੀਆ ਗੱਲ ਆ, ਹੋਣੀ ਵੀ ਚਾਹੀਦੀ ਹੈ। ਤੇ ਜਿਵੇਂ ਨਵੀਂ ਜਨਰੇਸ਼ਨ ਹੈ ਵੀ ਤੁਸੀਂ ਇੱਕ ਜਿਵੇਂ ਉਹਨਾਂ ਨੇ ਅਖਾੜਾ ਬਣਾਇਆ ਹੈ ਮੱਲਾਂ ਵਾਸਤੇ, ਪਹਿਲਵਾਨਾਂ ਵਾਸਤੇ, ਵੀ ਤੁਸੀਂ ਵੀ ਇੱਥੇ ਬਣਾ ਲਓ ਕੁਝ, ਵੀ ਨਵੇਂ ਮੁੰਡੇ ਕਰੋ ਤਿਆਰ।
ਹਾਂ, ਬਸ ਕਈ ਵਾਰੀ ਸੋਚਿਆ ਸੀਗਾ ਜੀ ਵੀ ਕਰਾਂ ਵੀ ਇੱਥੇ ਕੋਈ ਅੱਧਾ ਕਿੱਲਾ ਛੱਡ ਲਈਏ, ਫਿਰ ਬਸ ਖੇਤੀ 'ਚ ਕੁਛ ਨਵੇਂ ਮੁੰਡੇ, ਪਹਿਲਾਂ ਤਾਂ ਗੈਪ ਪੈ ਗਿਆ ਕਾਫੀ ਜੀ ਸਾਡੇ ਪਿੰਡ 'ਚੋਂ, ਹੁਣ ਤਾਂ ਟੀਮ ਵਧੀਆ ਬਣ ਗਈ।
ਹੂੰ ਹੂੰ
2-3 ਸਾਲ ਤਾਂ ਮਤਲਬ ਗਰਾਊਂਡ 'ਚ ਵਿਹਲੇ ਹੀ ਰਿਹਾ ਜੀ।
ਜੀ
ਜਦੋਂ ਇੰਟਰਸਟ ਨਹੀਂ ਹੁੰਦਾ ਮੁੰਡਿਆਂ 'ਚ, ਫਿਰ ਐਂ ਲੱਗਦਾ ਜੀ, ਜੇ ਇੰਟਰਸਟ ਆਪ ਆਉਣ ਮੇਰੇ ਕੋਲੇ, ਫਿਰ ਤਾਂ ਆਪਾਂ ਕਹੀਏ ਵੀ ਆ ਜਾਓ, ਚਲੋ ਮੈਂ ਟਾਈਮ ਕੱਢਿਆ ਕਰੂੰਗਾ ਘੰਟਾ, ਹੈ ਨਾ ਜੀ।
ਠੀਕ। ਹੁਣ ਇਹ ਦੇਖੋ ਜਿਵੇਂ ਤੁਸੀਂ ਨਾ ਵੀ ਸੈਦੋਕੇ ਵਾਲੀ ਟੀਮ ਤੁਸੀਂ ਹਰਾਈ ਹੈ ਨਾ, ਮਤਲਬ ਤੁਹਾਨੂੰ ਵਧੀਆ ਕੌਨਫੀਡੈਂਸ ਰਿਹਾ ਨਾ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਤੇ ਹੋਰ ਕੋਈ ਇਦਾਂ ਦੀ ਗੱਲ ਹੋਵੇ?
ਹੋਰ ਤੁਹਾਨੂੰ ਦੱਸ ਦਿੰਦੇ ਹਾਂ ਜੀ, ਅਸੀਂ ਸਟੇਟ ਲੈਵਲ ਹੋਈ ਸੀ ਜਲੰਧਰ, ਜਿਹਦੇ ਵਿੱਚ ਜ਼ਿਲ੍ਹੇ ਦੀਆਂ ਟੀਮਾਂ ਗਈਆਂ ਸੀ, ਐਥਲੈਟਿਕਸ ਦੀਆਂ ਵੀ ਗਈਆਂ ਸੀ, ਨੈਸ਼ਨਲ ਸਟਾਈਲ kabaddi ਦੀ ਵੀ।
ਹੂੰ ਹੂੰ ਹੂੰ
ਅਸੀਂ ਉੱਥੋਂ ਸੰਗਰੂਰ ਤੋਂ ਜਦੋਂ ਬੱਸ ਦੇ ਵਿੱਚ ਬਹਿ ਗਏ ਜੀ, ਕੋਚ ਸਾਹਿਬ ਮੇਰੇ ਲਵੇ ਬੈਠੇ, ਮੇਰੇ ਨਾਲ ਰਾਜ ਝੋਟ ਸੀਗਾ ਜੀ, ਕਾਲਾ ਢੰਡੋਲੀ ਵਾਲਾ ਸੀ, ਹੋਰ ਬਹੁਤ ਸਾਰੇ ਪਲੇਅਰ ਸੀਗੇ, ਤਕੜੀ ਟੀਮ ਸੀ ਜੀ ਨੈਸ਼ਨਲ ਸਟਾਈਲ ਦੀ ਆਪਣੇ ਜ਼ਿਲ੍ਹੇ ਦੀ।
ਹੂੰ ਹੂੰ ਜੀ।
ਅਤੇ ਕੀ ਹੋਇਆ ਜੀ, ਉੱਥੋਂ ਕੋਚ ਸਾਹਿਬ ਕਹਿੰਦੇ ਕਿੱਦਾਂ ਰਣਜੀਤ ਟੀਮ? ਮੈਂ ਕਿਹਾ ਜੀ ਫਸਟ ਆਊਗੀ, ਮੈਂ ਕਿਹਾ ਲਿਖ ਲਓ ਜੀ।
ਅੱਛਾ, ਪਹਿਲੀ ਕਹਤਾ।
ਹਾਂਜੀ, ਮੈਂ ਕਿਹਾ ਫਸਟ ਆਊ। ਕਹਿੰਦੇ ਹੈ ਇੰਨਾ ਕੌਨਫੀਡੈਂਸ? ਮੈਂ ਕਿਹਾ ਬਿਲਕੁਲ ਜੀ, ਟੀਮ ਬਹੁਤ ਤਕੜੀ ਆਪਣੀ।
ਹੂੰ
ਪਹਿਲਾਂ ਅਸੀਂ ਕਿਉਂਕਿ ਸਟੇਟ ਲੈਵਲ ਤੋਂ ਆਮ ਹੀ ਅਸੀਂ ਜਿੱਤਦੇ ਰਹੇ ਹਾਂ ਜੀ।
ਹਾਂਜੀ,
ਅਤੇ ਉਸ ਤੋਂ ਬਾਅਦ ਕੀ ਹੋਇਆ, ਇਹ ਚੈਂਪੀਅਨਸ਼ਿਪ ਹੋਈ ਸੀ ਉੱਥੇ।
ਠੀਕ ਹੈ,
ਉਸ ਤੋਂ ਬਾਅਦ ਅਸੀਂ ਗਏ, ਜਦੋਂ ਅਸੀਂ ਵਨ ਸਾਈਡਡ ਮੈਚ ਹਰਾਈ ਜੀ ਸਾਰੀਆਂ ਟੀਮਾਂ, ਮਤਲਬ ਸਾਰੀਆਂ ਟੀਮਾਂ ਨੂੰ ਹਰਾ ਕੇ ਫਸਟ ਆਏ ਅਸੀਂ। ਕੋਚ ਸਾਹਿਬ ਬਾਹਲਾ ਹੀ ਖੁਸ਼ ਹੋਏ ਜੀ ਉੱਥੇ, ਕਹਿੰਦੇ ਪਹਿਲਾਂ ਹੀ ਕਹਿ ਤਾ ਸੀਗਾ ਜੀ।
ਠੀਕ ਹੈ। ਵੀ ਤੁਸੀਂ ਤਾਂ ਪਹਿਲੀ ਕਲੀਅਰ ਕਰਤਾ।
ਹਾਂਜੀ, ਇਹ ਐਨ ਸਿਰਾ ਗੱਲਬਾਤ ਹੋ ਗਈ ਸੀ।
ਵਾਹ, ਕੁਝ ਚੀਜ਼ਾਂ ਜ਼ਿਆਦਾ ਹੀ ਹੁੰਦੀਆਂ ਨੇ ਹਨਾ।
ਹਾਂਜੀ ਹਾਂਜੀ, ਬਿਲਕੁਲ।
ਬਹੁਤ ਵਧੀਆ ਚੀਜ਼ ਗੱਲ ਹੈ। ਹਾਂ, ਜਦ ਇੱਕ ਗੱਲ ਹੈਗੀ, ਆਪਣੀ ਕਮਾਈ ਤੇ ਉੱਤੇ ਵਿਸ਼ਵਾਸ ਹੁੰਦਾ ਬੰਦੇ ਨੇ, ਮੇਰੀ ਮਿਹਨਤ ਕਰੀ ਹੋਈ ਹੈ, ਉਹ ਬੋਲਦੀ ਹੁੰਦੀ ਹੈ, ਕਿਤੇ ਨਾ ਕਿਤੇ ਰਿਜ਼ਲਟ ਉਹਦੇ ਆਉਂਦੇ ਨੇ ਹਨਾ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਬਹੁਤ ਸਹੀ ਗੱਲ ਹੈ। ਜਿਹੜੀਆਂ ਅਕੈਡਮੀਆਂ 'ਚ ਵਾਗੇ ਖਿਡਾਰੀ ਤੇ ਜਿਹੜੇ ਆਮ ਖੁੱਲੇ ਫਿਰਦੇ ਨੇ, ਇਹਨਾਂ ਦੇ ਵਿੱਚ ਕਿਤੇ ਹੈ ਫਰਕ ਕੋਈ ਵੀ ਉਹ ਇਹਨਾਂ ਦਾ ਅਸਰ ਪੈਂਦਾ ਅਕੈਡਮੀ ਦਾ ਜਿੱਥੇ?
ਹਾਂਜੀ ਹਾਂਜੀ, ਬਿਲਕੁਲ ਜੀ। ਕੋਚ ਸਾਹਿਬ ਨਾਲ ਜੁੜ ਕੇ ਚੱਲੋਗੇ, ਅਕੈਡਮੀਆਂ ਨਾਲ ਜੁੜ ਕੇ ਚੱਲੋਗੇ, ਤੁਸੀਂ ਪ੍ਰਮੋਟ ਹੋਵੋਗੇ ਜੀ।
ਹੂੰ
ਜਿਹੜੇ ਪਿੰਡਾਂ 'ਚ ਮਤਲਬ ਆਪਦੇ ਸਿਰ 'ਤੇ ਵੀ ਮੈਨੂੰ ਲੋੜ ਨਹੀਂ ਅਕੈਡਮੀ ਦੀ ਫਲਾਨਾ ਧਮਕਾ, ਉਹ ਫਿਰ ਪਿੰਡਾਂ ਜੋਗੀ ਰਹਿ ਜਾਂਦੇ ਨੇ ਜੀ।
ਠੀਕ ਹੈ।
ਹਾਂਜੀ
ਮਤਲਬ ਉੱਥੇ ਕੁਝ ਜ਼ਿਆਦਾ ਸਿੱਖਣ ਨੂੰ ਮਿਲਦਾ।
ਹਾਂਜੀ, ਸਿੱਖਣ ਨੂੰ ਮਿਲਦਾ ਜੀ, ਬਾਕੀ ਸਾਰਾ ਹੈ ਹੀ ਅਕੈਡਮੀਆਂ ਦੇ ਥਰੂ ਚੱਲ ਰਿਹਾ ਜੀ ਸਾਰੀ kabaddi.
ਠੀਕ ਹੈ, ਉੱਪਰ ਤੱਕ।
ਹਾਂਜੀ ਹਾਂਜੀ।
ਮਤਲਬ ਆਪਣੇ ਜੇ ਤੁਸੀਂ ਆਪਣੇ ਲੈਵਲ ਤੇ ਕਹੋਗੇ ਵੀ ਇੱਧਰ ਅਸੀਂ ਬਾਹਰ ਦੀ ਬਾਹਰ ਲੰਘ ਜਾਈਏ, ਐ ਨਹੀਂ ਜਾ ਸਕਦਾ।
ਕਿਆ ਨਹੀਂ ਜੀ ਨਹੀਂ, ਡਿਸਪਲਿਨ ਨਾਲ ਹੀ ਚੱਲਿਆ ਜਾਂਦਾ ਜੀ।
ਹਾਂ, ਸਹੀ ਗੱਲ ਆ ਵੀ ਇੱਕ ਰੂਲ ਬਣਿਆ, ਸਿਸਟਮ ਬਣਿਆ, ਸਿਸਟਮ ਦੇ ਵਿੱਚ ਪੈ ਕੇ ਹੀ ਬੰਦਾ ਅੱਗੇ ਵਧ ਸਕਦਾ।
ਹਾਂਜੀ, ਰੂਲ, ਹਾਂਜੀ, ਬਿਲਕੁਲ ਜੀ, ਬਿਲਕੁਲ।
ਤੁਸੀਂ ਕਿਹੜੀ ਅਕੈਡਮੀ 'ਚ ਖੇਡੇ ਹੋ ਆਪ?
ਮੈਂ ਅਕੈਡਮੀ 'ਚ ਨਹੀਂ ਖੇਡਿਆ, ਮੈਂ ਕਾਲਜ DAV college ਦੇ ਵਿੱਚ ਐਡਮਿਸ਼ਨ ਕਰਾਈ ਸੀ ਮੈਂ ਯੂਨੀਵਰਸਿਟੀ ਦੇ ਮੈਚ ਖੇਡਣ ਵਾਸਤੇ, ਨੈਸ਼ਨਲ ਸਟਾਈਲ ਦੇ।
ਹੂੰ।
ਉੱਥੇ ਸਰਕਲ ਦਾ ਕੈਂਪ ਲੱਗਿਆ ਹੁੰਦਾ ਸੀ, ਟੀਮ ਸੀ ਸਰਕਲ ਦੀ, ਜਿਹਦੇ ਵਿੱਚ ਗੁਰਲਾਲ ਘਨੌਰ ਹੋਰੀ ਹੁੰਦੇ ਸੀਗੇ।
ਠੀਕ ਹੈ।
ਅਤੇ ਉੱਥੇ ਕੀ ਹੋਇਆ ਜੀ, ਮੈਂ ਐਡਮਿਸ਼ਨ ਕਰਾ ਕੇ ਆਇਆ, ਕੁਦਰਤੀ ਮੈਂ ਬਾਹਰ ਨਿਕਲਿਆ, ਮੈਨੂੰ ਬਿੱਟੂ ਦਗਾਲ ਮਿਲ ਗਿਆ ਜੀ ਉੱਥੇ।
ਠੀਕ ਹੈ।
ਉਹ ਮੈਂ ਜਾਣਦਾ ਸੀ, ਚਲੋ ਮਿਲੇ ਅਸੀਂ। ਮੈਂ ਕਿਹਾ ਕਿੱਦਾਂ? ਕਹਿੰਦਾ ਮੈਂ ਇੱਥੇ ਐਡਮਿਸ਼ਨ ਕਰਾਉਣੀ ਆ। ਗੁਲਜ਼ਾਰੀ ਨੇ ਬੁਲਾਇਆ ਸੀ ਉਹਨੂੰ ਅਸਲ ਉੱਥੇ, ਮੂਨਕ ਵਾਲੇ ਨੇ।
ਮੂਨਕ ਵਾਲਿਆਂ ਨੇ।
ਉਹ ਉੱਥੇ ਗੁਲਜ਼ਾਰੀ ਹੈ ਨਹੀਂ ਸੀ ਉਸ ਦਿਨ ਜੀ, ਉਹ ਹੈ ਨਹੀਂ ਸੀਗਾ।
ਠੀਕ ਹੈ।
ਜਦੋਂ ਮੈਂ ਆਖਿਆ ਚੱਲ ਮਿਲ ਲੈਂਦੇ ਕੋਚ ਸਾਹਿਬ ਨੂੰ, ਕੋਚ ਸਾਹਿਬ ਕੋਲ ਗਿਆ, ਕੋਚ ਸਾਹਿਬ ਨੇ ਮੋੜਤਾ ਜੀ। ਜਦੋਂ ਮੋੜਿਆ ਹੋਇਆ, ਮੈਂ ਕਿਹਾ ਕੀ ਗੱਲ, ਕੀ ਕਹਿੰਦੇ ਕੋਚ ਸਾਹਿਬ? ਕਹਿੰਦਾ ਬਈ ਮੇਰੇ ਕੋਲ ਕੋਈ ਸਰਟੀਫਿਕੇਟ ਨਹੀਂ, ਕੁਛ ਹੋਰ ਨਹੀਂ, ਹੈ ਨਾ ਜੀ, ਕਿਉਂਕਿ ਫੀਸ ਫੂਸ ਮਾਫ ਵੀ ਸਰਟੀਫਿਕੇਟਾਂ ਨਾਲ ਹੀ ਹੁੰਦੀ ਹੈ।
ਹੂੰ। ਠੀਕ ਹੈ।
ਅਤੇ ਉਦੋਂ ਹਲੇ ਬਿੱਟੂ ਮਤਲਬ ਛੋਟੇ ਬੇਟਾਂ 'ਚ ਹੀ, ਬਾਟ ਬੂਟ 'ਚ ਹੀ ਖੇਡਦਾ ਸੀਗਾ ਜੀ।
ਠੀਕ ਹੈ।
ਅਤੇ ਉਸ ਤੋਂ ਬਾਅਦ ਕੀ ਹੋਇਆ, ਮੈਂ ਕਿਹਾ ਚੱਲ ਮੈਂ ਕਰਦਾ ਗੱਲ। ਮੈਂ ਮਦਨ ਲਾਲ ਕੋਚ ਸਾਹਿਬ ਨੇ, ਸਾਡੇ ਸਤਿਕਾਰਯੋਗ ਜੀ, ਬਹੁਤ ਤਕੜੇ ਕੋਚ, ਹਾਂਜੀ, DAV college ਬਠਿੰਡੇ ਦੇ।
ਇਹ ਬਠਿੰਡੇ ਦੇ। ਹੂੰ।
ਅਤੇ ਮੈਂ ਕੋਚ ਸਾਹਿਬ ਕੋਲੇ ਗਿਆ, ਮੈਂ ਕਿਹਾ ਕੋਚ ਸਾਹਿਬ, ਮੈਂ ਕਿਹਾ ਐਂ ਕਰਕੇ ਜੀ ਬੰਨ ਵਾਲਾ ਪਲੇਅਰ ਹੈ ਜੀ, ਇਹ ਬਹੁਤ ਤਕੜਾ ਜਾਫੀ ਹੈ ਜੀ।
ਹੂੰ।
ਚਲੋ ਮੇਰੇ ਇੰਨੇ ਕੁ ਕਹਿਣ ਨਾਲ ਜੀ ਬਿੱਟੂ ਦੀ ਐਡਮਿਸ਼ਨ ਹੋ ਗਈ ਉੱਥੇ।
ਹੂੰ।
ਉੱਥੇ ਮਿਹਨਤ ਕਰਦੇ ਰਹੇ ਜੀ ਅਸੀਂ, ਮੈਂ ਬਿੱਟੂ ਅਸੀਂ ਇਕੱਠੀ ਇੱਕ ਕਮਰੇ 'ਚ ਹੀ ਰਹਿੰਦੇ ਸੀਗੇ। ਅਤੇ ਮਿਹਨਤ ਕਰਦੇ ਕਰਦੇ ਜੀ ਮੈਂ ਨੈਸ਼ਨਲ ਸਟਾਈਲ ਦਾ ਮੈਂ ਪ੍ਰੈਕਟਿਸ ਕਰੀ ਜਾਂਦਾ ਜੀ, ਮੇਰਾ ਗੋਡਾ ਦੁਬਾਰੇ ਹੱਲ ਗਿਆ ਜੀ।
ਅੱਛਾ।
ਗੋਡਾ ਹੱਲ ਗਿਆ, ਮੁੜ ਕੇ ਮੈਂ ਤਾਂ ਜੀ ਗਿਆ ਨਹੀਂ ਹੈਗਾ ਉੱਥੇ।
ਅੱਛਾ।
ਬਿੱਟੂ ਦੇ ਮੈਨੂੰ ਫੋਨ ਆਇਆ ਕਰਨ ਵੀ ਆ ਜਾ, ਕੁਛ ਨਹੀਂ ਹੁੰਦਾ, ਹੋ ਜੂ ਠੀਕ ਫਲਾਨਾ। ਇੰਨਾ ਕੁ ਮਨ ਟੁੱਟ ਗਿਆ ਮੇਰਾ, ਮਤਲਬ ਮੁੜ ਕੇ ਮੇਰਾ ਜੀਅ ਨਹੀਂ ਕਰਿਆ ਜੀ ਜਾਣ।
ਠੀਕ ਹੈ। ਉੱਥੋਂ ਬ੍ਰੇਕ ਲਾਤੀ ਫਿਰ kabaddi 'ਚ।
ਹਾਂਜੀ ਹਾਂਜੀ। ਇਹ ਸੱਟ ਕਦੋਂ ਲੱਗੀ ਆ? ਇਹ ਵੀ ਸਾਡਾ DAV college 'ਚ ਸਰਕਲ ਸਟਾਈਲ ਦਾ ਮੈਚ ਚੱਲਦਾ ਸੀਗਾ ਜੀ।
ਹੂੰ।
ਮੈਂ ਉਦੋਂ ਮਸਤੂਆਣਾ ਕਾਲਜ ਵੱਲੋਂ ਖੇਡ ਰਿਹਾ ਸੀਗਾ।
ਹੂੰ।
ਸਾਡਾ ਹੈਗਾ ਸੀ ਰਜਿੰਦਰਾ ਕਾਲਜ ਦੀ ਟੀਮ ਸੀ, ਉਹਦੇ ਵਿੱਚ ਥਾਂਦੇ ਵਾਲੀ ਕਾਲੇ ਹੋਰੀ, ਲਾਲਾ ਹੈਗਾ ਸੀਗਾ ਤੁੰਗਾਲੀ ਦਾ, ਅਤੇ ਉਹ ਟੀਮ ਬਹੁਤ ਤਕੜੀ ਸੀ।
ਹੂੰ।
ਅਤੇ ਮੈਂ ਰੇਡਾਂ ਪਾਉਂਦਾ ਸੀ ਇੱਧਰੋਂ ਹੀ, ਅਤੇ ਮੈਂ ਪਲੇ 'ਤੇ ਆ ਕੇ ਖੜ੍ਹ ਗਿਆ ਜੀ। ਉਹਨੇ ਮੇਰੇ ਸਾਈਡ ਤੋਂ ਬਸ ਧੌਲ ਧਰ ਕੇ ਕੈਂਚੀ ਇੱਥੇ ਮਾਰੀ, ਜਦੋਂ ਆਹ ਲੱਤ ਮੇਰੀ ਐਂ ਪਾਟ ਗਈ ਜੀ ਲੱਤ।
ਹੂੰ। ਓਏ ਹੋ।
ਬਸ ਉਦੋਂ ਸੱਟ ਲੱਗੀ, ਮੁੜ ਕੇ ਤਾਂ ਬਸ ਉਹ ਗੱਲ ਹੀ ਨਹੀਂ ਬਣੀ।
ਉਦੋਂ ਗੁੱਸਾ ਨਹੀਂ ਆਉਂਦਾ ਖਿਡਾਰੀ ਤੇ?
ਗੁੱਸਾ ਤਾਂ ਜੀ ਕਚੀਚੀ ਚੜ੍ਹਦੀ ਹੈ, ਹੁਣ ਵੀ ਚੜ੍ਹਦੀ ਹੈ ਜੀ ਕਦੇ ਵੀ ਉੱਥੋਂ ਮੈਂ ਨਹੀਂ।
ਉਹ ਵੀ ਜਦੋਂ ਨਾ ਇਹ ਚਪੇੜਾਂ ਮਾਰਦੇ ਨੇ ਧੜਾ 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 ਧੜਾ, ਉਦੋਂ ਲੱਗਦਾ ਨਹੀਂ ਹੁੰਦਾ ਵੀ ਯਾਰ ਇਹ ਗਲਤ ਹੈ?
ਉਦੋਂ ਨਹੀਂ ਜੀ, ਉਦੋਂ ਤਾਂ ਉਹ ਤਾਂ ਇੱਕ ਗਰਾਊਂਡ ਹੈ ਜੀ।
ਉਦੋਂ ਹੀ ਲੱਗਦਾ ਹੁੰਦਾ। ਅੱਛਾ।
ਉਦੋਂ ਨਹੀਂ, ਜਦੋਂ ਮਤਲਬ ਜਿਵੇਂ ਉਹਨੇ ਕੈਂਚੀ ਮਾਰੀ ਮੇਰੇ, ਹੁਣ ਵੀ ਮੈਨੂੰ ਐਂ ਆਉਂਦਾ ਵੀ ਇਹਨੇ ਮੇਰੀ ਜ਼ਿੰਦਗੀ ਖਰਾਬ ਕਰਤੀ ਜੀ ਬੰਦੇ ਨੇ।
ਹਾਂ, ਸਹੀ ਗੱਲ।
ਉਹਨੇ ਐਂ ਨਹੀਂ ਦੇਖਿਆ ਵੀ ਲੰਘਿਆ ਖੜਾ, ਪਲੇ 'ਤੇ ਖੜਾ ਮੈਂ।
ਹਾਂ, ਪਲੇ ਤੇ ਜਾ ਕੇ ਮਾਰੀ।
ਹਾਂ, ਸੁਰਿੰਦਰ ਹੋਰੀ ਜਖੇਪਲੀ ਹੋਰ ਸਾਰੇ ਬਹੁਤ ਤਗੜੀਆਂ ਟੀਮਾਂ ਉੱਥੇ ਹੈਗੀਆਂ ਸੀ, ਸਾਰੇ ਉਹਨੂੰ ਗਾਲਾਂ ਦਿੱਤੀਆਂ ਜੀ ਸਾਰਿਆਂ ਨੇ ਵੀ ਤੂੰ ਆਹ ਪੱਟੀ ਮਿਸ ਕਰਤੀ। ਐਂ ਸੀਗਾ।
ਜਿਵੇਂ ਤੁਹਾਡੇ ਗੋਡੇ ਤੇ ਸੱਟ ਵੱਜੀ ਤੇ ਉਦੋਂ ਤੁਸੀਂ ਬੰਦ ਕਰਤਾ ਕੰਮ, ਉਦੋਂ ਪਹਿਲਾਂ ਕਦੇ ਹੋਇਆ ਹੋਵੇ ਵੀ ਜਿਵੇਂ ਗੋਡੇ ਮੋਢੇ ਨਿਕਲ ਵੀ ਜਾਂਦੇ ਨੇ, ਖਿਡਾਰੀ ਫੇਰ ਵੀ ਖੇਡੀ ਜਾਂਦੇ ਨੇ, ਤੁਸੀਂ ਖੇਡੇ ਕਦੇ?
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ। ਮੇਰੇ ਨਾਲ ਹੋਈ ਸੀ, ਸਾਡੀ ਸਟੇਟ ਦੇ ਮੈਚ ਹੋਏ ਸੀਗੇ ਜੀ, ਮੈਂ ਪਲੱਸ 2 'ਚ ਪੜ੍ਹਦਾ ਸੀ ਉਦੋਂ।
ਹੂੰ।
ਸੰਗਰੂਰ ਵੱਲੋਂ ਅਸੀਂ ਗਏ, ਬਠਿੰਡੇ ਕੋਲੇ ਪਿੰਡ ਆ ਜੀ, ਉੱਥੇ ਮੈਚ ਹੋਏ, ਬਹੁਤ ਤਕੜੀਆਂ ਟੀਮਾਂ ਸੀ।
ਹੂੰ।
ਮੇਰੇ ਕਿਸੇ ਮੈਚ 'ਚ ਸੱਟ ਲੱਗ ਗਈ ਜੀ ਮੋਢੇ 'ਤੇ, ਬਿਲਕੁਲ ਡੈੱਡ ਹੋ ਗਿਆ ਜੀ ਮੋਢਾ ਮੇਰਾ।
ਅੱਛਾ।
ਮਤਲਬ ਮੈਥੋਂ ਬਾਂਹ ਉੱਠਦੀ ਨਹੀਂ ਸੀ, ਲਿਗਾਮੈਂਟਸ ਮੇਰੇ ਟੁੱਟ ਗਏ।
ਅੱਛਾ।
ਉਸ ਤੋਂ ਬਾਅਦ ਕੀ ਹੋਇਆ ਜੀ, ਮੈਂ ਬੈਠ ਗਿਆ, ਚੱਲ ਸਾਡਾ ਪਟਿਆਲੇ ਨਾਲ ਮੈਚ, ਮੈਂ ਕਿਹਾ ਯਾਰ ਮੈਥੋਂ ਤਾਂ ਖੇਡਿਆ ਤਾਂ ਜਾਂਦਾ ਹੀ ਨਹੀਂ। ਮੈਂ ਬੈਠਾ ਰਿਹਾ ਜੀ ਸਵੇਰਾਂ 'ਚ ਅਤੇ ਸਾਡੀ ਟੀਮ ਹਾਰ ਗਈ ਸੰਗਰੂਰ ਦੀ ਟੀਮ ਹਾਰੀ ਜਦੋਂ ਜੀ, ਉਦੋਂ ਬਾਅਦ ਫਿਰ ਤੀਜੇ ਦਿਨ ਸਾਡਾ ਉਹਨਾਂ ਨਾਲ ਹੀ ਫਾਈਨਲ ਮੈਚ ਪੈਣਾ ਸੀ। ਉੱਧਰੋਂ ਉਹ ਜਿੱਦੇ ਤੁਰੇ ਗਏ, ਅਸੀਂ ਹਰਾਉਂਦੇ ਗਏ।
ਹੂੰ।
ਲੀਗ ਦੇ ਮੈਚ ਸੀਗੇ ਜੀ। ਅਤੇ ਜਦੋਂ ਫਾਈਨਲ ਮੈਚ ਹੋਇਆ ਜੀ, ਉਹ ਇੱਕ ਰਾਤ ਪਹਿਲਾਂ ਮੇਰਾ ਮਿੱਤਰ ਆ ਜੀ ਇੱਕ, ਉਹ ਮੇਰੇ ਮੋਢੇ 'ਤੇ ਮੂਵ ਜੈਲ ਪਟਿਆਲੇ ਵਾਲਿਆਂ ਤੋਂ ਹੀ ਲੈ ਕੇ ਆਇਆ ਉਹ।
ਅੱਛਾ।
ਉਹ ਕਹਿੰਦੇ ਯਾਰ ਆਹ ਸਾਥੋਂ ਲੈ ਜਾਓ।
ਜਿਹੜੀ ਟੀਮ ਨਾਲ ਤੁਹਾਡਾ ਮੈਚ ਪੈ ਗਿਆ, ਉਸ ਨਾਲ ਹੀ ਮੈਚ ਪੈ ਗਿਆ।
ਜਿਹੜੀ ਨਾਲ ਉਸੇ ਨਾਲ ਹੀ ਮੈਚ ਪੈ ਗਿਆ ਫਾਈਨਲ।
ਹੂੰ ਹੂੰ।
ਉਹਨਾਂ ਤੋਂ ਹੀ ਜੈਲ ਮੂਵ ਲੈ ਕੇ ਮੇਰਾ ਮੋਢਾ ਸਵੇਰੇ ਨੂੰ ਠੀਕ ਹੋ ਗਿਆ ਜੀ।
ਆਏ ਹਾਏ।
ਸਾਰੀ ਰਾਤ ਰਜਾਈ 'ਚ ਲੁਕੋਤਾ, ਕਦੇ ਕਿਵੇਂ, ਰਾਤ ਨੂੰ ਉੱਠ ਕੇ ਫੇਰ ਮਲਦਿਆ ਕਰੇ। ਮਿੱਤਰ ਆ ਮੇਰਾ ਇੱਕ ਵਧੀਆ।
ਹਾਂ।
ਅਤੇ ਮੋਢਾ ਮੇਰਾ ਸਵੇਰੇ ਨੂੰ ਕੋਚ ਸਾਹਿਬ ਕਹਿੰਦੇ ਕਿਵੇਂ ਆ, ਨਛੱਤਰ ਸਿੰਘ ਕੋਚ ਸਾਹਿਬ ਸੀ, ਡੈਥ ਹੋ ਗਈ ਉਹਨਾਂ ਦੀ। ਅਤੇ ਮੈਂ ਕਿਹਾ ਜੀ ਓਕੇ ਆ ਜਮਾਂ, ਮੇਰੇ ਤਾਂ ਕੋਈ ਦਰਦ ਹੀ ਨਹੀਂ ਹੈਗਾ।
ਵੀ ਖੇਡਾਂਗੇ।
ਹਾਂਜੀ, ਮੈਂ ਕਿਹਾ ਖੇਡੂੰਗਾ ਜੀ ਮੈਂ। ਅਤੇ ਕੀ ਹੋਇਆ ਜੀ, ਮੈਂ ਸਾਰੀ ਟੀਮ ਨਹਾ ਨੂਹ ਕੇ ਅਸੀਂ ਮਾਲਸਾਂ ਮੂਲਸਾਂ ਕਰਕੇ ਐਨ ਹੋ ਗਏ ਰੈਡੀ ਜੀ।
ਠੀਕ ਹੈ।
ਸਰਦੀਆਂ ਦੇ ਦਿਨ ਸੀਗੇ ਜੀ, ਫਾਈਨਲ ਮੈਚ ਪੈ ਗਿਆ ਜੀ। ਤੋਤਾ ਸਿੰਘ ਮੰਤਰੀ ਸੀ ਉਦੋਂ ਜੀ। ਫਾਈਨਲ ਮੈਚ ਪਿਆ ਜੀ, ਉਹਨਾਂ ਦਾ ਰੇਡਰ ਆਇਆ ਪਟਿਆਲੇ ਵਾਲਿਆਂ ਦਾ, ਪਹਿਲੀ ਰੇਡ ਉਹਨਾਂ ਦੀ, ਪਹਿਲੀ ਮੈਂ ਫੜ ਗਿਆ ਜੀ।
ਠੀਕ ਹੈ।
ਅਤੇ ਉੱਧਰੋਂ ਘਰਾਚੋਂ ਵਾਲਾ ਪੋਥੀ ਆ ਜੀ, ਸੋਮੇ ਦਾ ਭਰਾ, ਬਹੁਤ ਤਗੜਾ ਪਲੇਅਰ ਰਿਹਾ ਉਹ ਵੀ।
ਠੀਕ ਹੈ। ਠੀਕ ਹੈ।
ਉਹਨੇ ਰੇਡਾਂ ਪਾਈਆਂ, ਰੇਡ ਪਾਈ, ਉਹ ਭੱਜਿਆ, ਮੈਂ ਫੇਰ ਫੜ ਗਿਆ ਜੀ। ਫੇਰ ਉਹ ਰੇਡ ਪਾ ਕੇ ਆਇਆ, ਉਹ ਭੱਜਿਆ।
ਹੂੰ।
ਤਿੰਨ ਜੱਫੇ ਮੈਂ ਲਗਾਤਾਰ ਪਹਿਲੀ ਲਾ ਗਿਆ ਜੀ।
ਠੀਕ ਹੈ।
ਸਾਡੇ ਉਹਨਾਂ ਦੀ 0 ਸਾਡੇ 7 6 7 ਨੰਬਰ ਪਹਿਲੇ ਰਾਊਂਡ 'ਚ ਜੀ।
ਪਹਿਲੇ ਰਾਊਂਡ 'ਚ ਹੀ ਮਤਲਬ ਤਿੰਨ ਜੱਫੇ ਲਾਤੇ।
ਹਾਂਜੀ। ਅਤੇ ਉਸ ਤੋਂ ਬਾਅਦ ਕੀ ਹੋਇਆ, ਫਿਰ ਤਾਂ ਉਹਨਾਂ ਨੂੰ ਮੁੜ ਕੇ ਅਸੀਂ ਲਵੀ ਨਹੀਂ ਲੱਗਣ ਦਿੱਤਾ ਜੀ। ਉਹਨਾਂ ਦਾ ਹੌਸਲਾ ਟੁੱਟ ਗਿਆ, ਉੱਧਰੋਂ ਪੋਥੀ ਨਹੀਂ ਰੁਕਿਆ, ਉੱਧਰੋਂ ਅਸੀਂ ਜੱਫੇ ਜੁੱਫੇ ਲਾਈ ਗਏ।
ਠੀਕ ਹੈ।
ਤਕਰੀਬਨ ਵਨ ਸਾਈਡਡ ਮੈਚ ਉਹ ਜਿੱਤ ਗਏ ਜੀ ਅਸੀਂ ਸਟੇਟ।
ਉਹ ਜਿਵੇਂ ਉਹ ਕਹਾਵਤ ਪਿੰਡ ਵਾਲਿਆਂ ਦੀ ਕਹਿੰਦੇ, ਪਹਿਲੇ ਦਿਨ ਹੀ ਬਿੱਲੀ ਮਾਰ ਲਈ ਜਦੋਂ ਬੰਦਾ ਫਿਰ ਕਾਮਯਾਬ ਰਹਿੰਦਾ ਨਾ।
ਹਾਂਜੀ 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 ਹਾਂ, ਉੱਥੋਂ ਅਸੀਂ ਫਸਟ ਆਏ, ਉਹ ਇੱਕ ਬਹੁਤ ਵਧੀਆ ਮੈਚ ਲੱਗਿਆ ਸੀ ਜੀ ਸਾਡਾ।
ਵਧੀਆ, ਇਹ ਵੀ ਯਾਦਗਾਰ ਮੈਚ ਬਣਿਆ ਤੁਹਾਡਾ।
ਮੈਂ ਕਹਿੰਦਾ ਹਾਂਜੀ, ਅੱਜ ਵੀ ਯਾਦ ਕਰਦੇ ਹਾਂ ਜੀ ਉਹ ਮੈਚਾਂ ਨੂੰ।
ਹਾਂ, ਵਧੀਆ ਗੱਲ ਆ ਬਾਈ, ਬਹੁਤ ਵਧੀਆ ਤੁਹਾਡੀ ਸੋਹਣੀ kabaddi ਆ ਨਾ।
ਹਾਂਜੀ
ਚਲੋ ਪਰਮਾਤਮਾ ਚੜ੍ਹਦੀ ਕਲਾ ਰੱਖੇ, ਇੱਦਾਂ ਹਰ ਇੱਕ ਖਿਡਾਰੀ ਦੇ ਵਿੱਚ ਹੋਣਾ ਚਾਹੀਦਾ ਨਾ, ਜਿਵੇਂ ਤੁਸੀਂ ਆਲਰਾਊਂਡਰ ਖੇਡਦੇ ਰਹੇ ਹੋ ਨਾ।
ਹਾਂਜੀ ਹਾਂਜੀ।
ਵਧੀਆ ਗੱਲ ਆ।
ਇੱਕ ਮੈਨੂੰ ਹੋਰ ਵੀ ਸ਼ੌਂਕ ਹੈ ਜੀ, ਮੈਂ ਜਿੱਦਾਂ ਹਾਲੇ ਤੱਕ ਵੀ ਮੈਂ ਐਕਸਰਸਾਈਜ਼ ਕਰਦਾ ਜੀ।
ਅੱਛਾ, ਹੁਣ ਵੀ ਕਰੀ ਜਾਂਦੇ ਹੋ?
ਹਾਂਜੀ ਹਾਂਜੀ, ਹੁਣ ਵੀ ਕਰਦਾ। ਸਾਡੇ ਘਾਟ ਆ ਇੱਕ ਗਰਾਊਂਡ ਨਹੀਂ ਹੈਗਾ ਜੀ ਸਾਡੇ ਪਿੰਡ 'ਚ। ਬਹੁਤ ਸਾਲ ਹੋ ਗਏ ਮੰਗ ਕਰਦਿਆਂ ਨੂੰ ਵੀ ਸਟੇਡੀਅਮ ਬਣਾ ਦਿਓ, ਐਡਾ ਵੱਡਾ ਪਿੰਡ ਆ, ਤਕਰੀਬਨ 8000 ਵੋਟ ਆਈ ਪਿੰਡ 'ਚ।
ਅੱਛਾ, ਗਰਾਊਂਡ ਹੈ ਨਹੀਂ। ਖਿਡਾਰੀ ਕਿੰਨੇ ਨੇ ਤੁਹਾਡੇ ਪਿੰਡ ਦੇ kabaddi ਦੇ, ਸ਼ੇਰੋਂ ਦੇ?
ਖਿਡਾਰੀ ਹੁਣ ਟੀਮ ਮਤਲਬ ਬਣੀ ਆ, ਵਧੀਆ ਬਣ ਗਈ ਟੀਮ।
ਹੂੰ।
ਪਹਿਲਾਂ ਵੀ ਹੈਗੀ ਸੀ, 62 65 ਕਿਲੋ ਦੀ ਹੈਗੀ ਸੀ ਟੀਮ। ਮੈਂ ਓਪਨ ਖੇਡਦਾ ਰਿਹਾ, ਮੈਂ 62 65 ਵੀ ਖੇਡੀ ਆ, ਮੈਂ ਸਾਰੀ ਬੇਟਾਂ 'ਚ ਵੀ ਖੇਡਿਆ ਜੀ 32 ਕਿਲੋ ਤੋਂ ਲੈ ਕੇ।
ਠੀਕ ਹੈ।
ਅਤੇ ਹੁਣ ਵਧੀਆ ਟੀਮ ਬਣ ਗਈ ਸਿਰੋਂ ਦੀ।
ਚਲੋ ਮੈਂ ਇਹ ਕਹਾਂਗੇ ਵੀ ਸਾਡੀ ਜੇ ਵੀਡੀਓ ਸਰਕਾਰ ਤੱਕ ਪਹੁੰਚ ਜੇ ਤਾਂ ਬਾਈ ਦੀ ਬੇਨਤੀ ਇੱਕ ਹੈ ਨਾ, ਰਿਕੁਐਸਟ ਹੈ ਵੀ ਖਿਡਾਰੀ ਵਧੀਆ ਤਾਂ ਹੀ ਬਣਦੇ ਨੇ ਜੇ ਗਰਾਊਂਡ ਵਧੀਆ ਹੋਊਗਾ, ਐਕਸਰਸਾਈਜ਼ ਕਰਨ ਨੂੰ ਉਹਨਾਂ ਨੂੰ ਪਲੇਟਫਾਰਮ ਮਿਲੂਗਾ।
ਹਾਂਜੀ, ਬਿਲਕੁਲ ਜੀ, ਬਿਲਕੁਲ। ਹਾਂਜੀ।
ਤਾਂ ਇੱਥੇ ਗਰਾਊਂਡ ਨਹੀਂ ਹੈਗਾ ਸ਼ੇਰੋਂ ਪਿੰਡ ਦੇ ਵਿੱਚ। ਜੇ ਸਰਕਾਰ ਤੱਕ ਵੀਡੀਓ ਪਹੁੰਚਦੀ ਹੈ ਤਾਂ ਗੌਰ ਜ਼ਰੂਰ ਕਰੇ।
ਇੱਕ ਇੱਕ ਹੋਰ ਆ ਜੀ, ਆਪਾਂ ਖੇਤ 'ਚ ਬੈਠੇ ਹਾਂ, ਮੈਂ ਇੱਥੇ ਪਹੀ 'ਚ ਰੇਸ ਲਾਉਣਾ ਜੀ ਮੈਂ।
ਠੀਕ ਹੈ।
ਜੇ ਗਰਾਊਂਡ ਹੋਵੇ ਵਧੀਆ ਉੱਥੇ ਰੌਣਕ।
ਅੱਛਾ, ਪਿੰਡ ਇਹਦੇ ਟਰੈਕ ਨਹੀਂ ਬਣਿਆ ਹੋਇਆ।
ਬਣਿਆ ਨਹੀਂ ਹੋਇਆ ਜੀ।
ਇੱਥੇ ਪਹੀ 'ਚ ਹੀ ਰੇਸ ਲਾਉਣੀ ਆ ਮੈਂ ਡੇਲੀ, ਅਤੇ ਜਦੋਂ ਕਿਤੇ ਚਲੋ ਕੰਮ ਧੰਦਾ ਹੁੰਦਾ ਉਦੋਂ ਮਿਸ ਵੱਜ ਜਾਂਦੀ ਹੈ, ਊਂ ਲਾਉਣੀ ਆ ਜੀ ਤਕਰੀਬਨ ਮਿਹਨਤ ਮੈਂ।
ਠੀਕ ਹੈ,
ਹਾਂਜੀ, ਮੇਰਾ ਹੋਰ ਸੁਭਾਅ ਜੀ, ਮੇਰਾ ਇਹ ਨਹੀਂ ਪਤਾ ਮੈਂ ਕਮਰੇ 'ਚ ਹੀ ਲਾਉਣ ਲੱਗ ਜਾ ਮਿਹਨਤ, ਐਕਸਰਸਾਈਜ਼ਾਂ ਕਰਨ ਲੱਗ ਜਾ ਜੀ।
ਅਸੀਂ ਕਰੀ ਜਾਂਦੇ ਹੋ
ਹਾਂ, ਬਸ ਇੰਨਾ ਕੁ ਹੁੰਦਾ ਜਦੋਂ ਫੁੱਟਵਰਕ ਕਰਦੇ ਆ ਜੀ, ਬਸ ਉਹੀ ਚਾਅ ਹੀ ਚੜ੍ਹੀ ਜਾਂਦਾ ਜੀ ਬਸ।
ਨਾ, ਵਧੀਆ। ਫਿਰ ਇਹ ਤਾਂ ਹੋਰ ਸ਼ੁਰੂ ਤੋਂ ਲੈ ਕੇ ਤੁਹਾਡੇ ਅੰਦਰ ਜਨੂਨ ਹੈ ਨਾ ਵੀ ਖੇਡਦੇ ਰਹੋਗੇ।
ਹਾਂਜੀ ਹਾਂਜੀ, ਫਿਟਨੈਸ ਨੂੰ ਲੈ ਕੇ ਤਾਂ ਮੇਰਾ ਬਹੁਤ ਹੈਗਾ ਜੀ ਵੀ ਮੈਂ ਇਹਨੂੰ ਫਿੱਟ ਰੱਖਾਂ ਜੀ।
ਬਿਲਕੁਲ ਬਿਲਕੁਲ ਬਿਲਕੁਲ, ਖਿਡਾਰੀ ਦੀ ਜਿੰਨਾ ਚਿਰ ਫਿਟਨੈਸ ਹੈਗੀ ਆ ਤਾਂ ਕਾਮਯਾਬ ਹੈ।
ਹਾਂਜੀ ਬਿਲਕੁਲ, ਜੋ ਫਿੱਟ ਹੈ ਉਹ ਹਿੱਟ ਹੈ ਜੀ।
ਬਿਲਕੁਲ।
ਹਾਂਜੀ
ਜਿਹੜੀ ਨਵੀਂ ਜਨਰੇਸ਼ਨ ਅੱਜ ਕੱਲ੍ਹ ਹੈ ਨਾ, ਤੇ ਉਹਨਾਂ ਨੂੰ ਕੀ ਮੈਸੇਜ ਦਵੋਗੇ ਵੀ ਇਹ kabaddi ਵਾਲੇ ਪਾਸੇ ਜੇ ਆਉਣ ਉਹ?
ਹਾਂਜੀ ਬਿਲਕੁਲ ਜੀ, ਨਸ਼ਿਆਂ ਤੋਂ ਬਚਣਗੇ, ਪਰ ਮੈਂ ਇਹ ਕਹਿੰਦਾ ਵੀ ਦੇਸੀ ਖੁਰਾਕਾਂ ਖਾਣੀ, ਦਹੀਂ, ਦੁੱਧ, ਲੱਸੀ, ਜਿੱਦਾਂ ਹੈ ਨਾ ਘਿਓ ਘੂ ਪੀਣ ਫੈਂਟ ਕੇ, ਅਤੇ ਆਹ ਜਿਹੜਾ ਕੋਈ ਹੋਰ ਚੀਜ਼ਾਂ ਮੈਨੂੰ ਤਾਂ ਪਤਾ ਨਹੀਂ ਕੀ ਖਾਂਦੇ ਆ ਜੀ।
ਹੂੰ ਹੂੰ ਜਿਹੜਾ ਮਾਰਕੀਟ ਦੇ ਵਿੱਚ ਚੱਲ ਰਿਹਾ।
ਹਾਂਜੀ ਹਾਂਜੀ, ਉਹ ਸਦਾ ਬਹਾਰ ਨਹੀਂ ਹੈਗੀਆਂ ਇਹ ਚੀਜ਼ਾਂ।
ਠੀਕ ਹੈ,
ਜਿਹੜੀਆਂ ਖੁਰਾਕਾਂ ਤੁਸੀਂ ਦੇਸੀ ਖਾਓਗੇ ਉਹ ਸਦਾ ਬਹਾਰ ਨਹੀਂ। ਮਿਹਨਤ ਕਰੋ, ਖੁਰਾਕ ਨਾਲੋਂ ਵੱਧ ਮਿਹਨਤ ਕੰਮ ਕਰਦੀ ਹੈ ਜੀ।
ਠੀਕ ਹੈ, ਠੀਕ ਹੈ।
ਹਾਂ, ਮਿਹਨਤ ਸਭ ਤੋਂ ਵੱਧ ਕੰਮ ਕਰਦੀ ਹੈ, ਸਟੈਮਨਾ ਸਟੂਮਨਾ, ਸਰੀਰ ਮਜ਼ਬੂਤ ਹੈ ਨਾ ਜੀ।
ਜੇ ਪ੍ਰੈਕਟਿਸ ਹੋਊਗੀ,
ਹਾਂ, ਜੇ ਹੁਣ ਖੁਰਾਕ ਤਾਂ ਵਿਹਲੇ ਬੰਦੇ ਖਾਈ ਜਾਂਦੇ ਨੇ, ਉਹ ਕੀ ਕਰੂ ਜੀ ਖੁਰਾਕ ਉਹਨਾਂ ਨੂੰ।
ਖੁਰਾਕ ਗਾਲ ਦਿੰਦੀ ਹੈ ਨਾ।
ਬਿਲਕੁਲ ਜੀ, ਜੇ ਤੁਸੀਂ ਮਿਹਨਤ ਨਾਲ ਖੁਰਾਕ ਖਾਓਗੇ ਉਹ ਤਾਂ ਸੋਨੇ 'ਤੇ ਸੁਹਾਗਾ ਜੀ।
ਸਹੀ ਗੱਲ ਹੈ, ਦੋਨੇ ਚੀਜ਼ਾਂ ਦੀ ਗੱਲ ਬਣ ਜਾਂਦੀ ਹੈ ਨਾ, ਵਧੀਆ।
ਹਾਂਜੀ ਬਿਲਕੁਲ ਜੀ, ਬਿਲਕੁਲ ਜੀ।
ਤੋ ਬਾਈ ਇਹ ਸੀਗੇ ਆਪਣੇ ਬਾਈ ਰਣਜੀਤ ਸਿੰਘ ਸਿੱਧੂ, ਜਿਹੜੇ ਕਿ ਭੋਲਾ ਦੇ ਨਾਂ ਨਾਲ kabaddi ਜਗਤ ਦੇ ਵਿੱਚ ਜਾਣੇ ਜਾਂਦੇ ਨੇ, ਹਨਾ। ਤੋ ਇਸ ਤਰ੍ਹਾਂ ਦੇ ਬਹੁਤ ਸਾਰੇ ਪਲੇਅਰ ਨੇ ਜਿਹੜੇ ਆਪਣੇ ਘਰਾਂ 'ਚ ਬੈਠੇ ਨੇ ਜਾਂ ਆਪਣੇ ਕਾਰਜਾਂ 'ਚ ਆ ਗਏ, ਹਨਾ। ਕਿਸੇ ਵੀ ਮੇਰੇ ਵੀਰ ਨੇ ਕੋਈ ਮੇਰੇ ਨਾਲ ਸੰਪਰਕ ਕਰਨਾ ਹੋਵੇ ਤਾਂ ਕਰ ਸਕਦਾ, ਮੈਨੂੰ ਸੱਦਾ ਪੱਤਰ ਦਿਓ, ਤੁਹਾਡੇ ਕੋਲੇ ਜ਼ਰੂਰ ਪਹੁੰਚਾਂਗੇ ਅਸੀਂ। ਤੇ ਅਸੀਂ ਚਾਹੁੰਦੇ ਹਾਂ ਵੀ ਤੁਹਾਡੇ ਟਾਈਮ ਬੇਸ਼ੱਕ ਸੋਸ਼ਲ ਮੀਡੀਆ ਦਾ ਯੁੱਗ ਨਹੀਂ ਸੀਗਾ, ਉਸ ਟਾਈਮ ਨਹੀਂ ਇੰਨਾ ਸੋਸ਼ਲ ਮੀਡੀਆ ਚੱਲਦਾ ਸੀਗਾ, ਪਰ ਅੱਜ ਅਸੀਂ ਤੁਹਾਡੇ ਵਾਸਤੇ ਤਿਆਰ ਬੈਠੇ ਹਾਂ, ਜਦੋਂ ਮਰਜ਼ੀ ਕਾਲ ਕਰਿਓ। ਤੇ ਮੇਰੇ ਜਿਹੜੀ ਨਵੀਂ ਜਨਰੇਸ਼ਨ ਆ, ਉਹਨਾਂ ਨੂੰ ਮੇਰੇ ਵੀਰਾਂ ਨੂੰ ਬੇਨਤੀ ਆ ਵੀ ਵੱਧ ਤੋਂ ਵੱਧ ਤੁਸੀਂ ਐਕਸਰਸਾਈਜ਼ ਕਰੋ, ਨਸ਼ਿਆਂ ਤੋਂ ਬਚੇ ਰਹੋਗੇ, ਤੇ ਚਾਹੇ kabaddi ਖੇਡੋ, ਭਲਵਾਨੀ ਕਰੋ, ਜੋ ਵੀ ਕਰੋ, ਤੁਸੀਂ ਇਸ ਲਾਈਨ, ਚੰਗੀ ਲਾਈਨ ਦੇ ਵਿੱਚ ਜਾ ਕੇ ਚੰਗਾ ਨਾਂ ਬਣਦਾ। ਤਾਂ ਜਿਵੇਂ ਬਾਈ ਹੋਰੀ ਨਾਂ ਬਣਾਈ ਬੈਠੇ ਆ ਆਪਣੇ, ਚਾਹੇ ਕੁਛ ਵੀ ਆ, ਖੇਤੀ ਕਰਦੇ ਨੇ ਅੱਜ ਕੱਲ੍ਹ, ਤਾਂ ਇਹਨਾਂ ਤੋਂ ਕੁਛ ਸੇਧ ਲੈਣੀ ਚਾਹੀਦੀ ਹੈ ਜੀ। ਬਾਈ ਜੀ ਬਹੁਤ ਬਹੁਤ ਧੰਨਵਾਦ, ਤੁਸੀਂ ਬਹੁਤ ਕੀਮਤੀ ਸਮਾਂ ਕੱਢਿਆ ਸਾਡੇ ਵਾਸਤੇ ਨਾ।
ਤੁਹਾਡਾ ਬਹੁਤ ਧੰਨਵਾਦ ਆ ਤੁਹਾਡਾ ਜੀ, ਤੁਸੀਂ ਸਾਡੇ ਵਰਗੇ ਨਿਮਾਣੇ ਪਲੇਅਰ ਕੋਲੇ ਤੁਸੀਂ ਆਏ ਹੈ ਨਾ ਜੀ।
ਦੇਖੋ ਜੀ, ਜੇ ਆਪਾਂ ਇਹ ਗੱਲਾਂ ਲੋਕਾਂ ਤੱਕ ਲੈ ਕੇ ਜਾਵਾਂਗੇ ਤਾਂ ਹੀ ਪਤਾ ਲੱਗਦਾ ਨਾ। ਅਸੀਂ ਤਾਂ ਚਾਹੁੰਦੇ ਹਾਂ ਜਿਹੜੇ ਵੀ ਮੇਰੇ ਵੀਰ ਇੱਥੇ ਕਿਤੇ ਗੁੰਮਨਾਮ ਬੈਠੇ ਨੇ ਤਾਂ ਸਾਨੂੰ ਜ਼ਰੂਰ ਯਾਦ ਕਰਿਓ।
ਹਾਂਜੀ ਹਾਂਜੀ ਬਿਲਕੁਲ, ਓਕੇ, ਸਤਿ ਸ਼੍ਰੀ ਅਕਾਲ ਜੀ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ।